ਮੁੱਖ ਮੰਤਰੀ ਦੇ ਪਾਰਟੀ ਦੇ ਅੰਦਰ ਹੀ ਬੈਠੇ ਬਾਗੀ ਧੜੇ ਦੇ ਵੱਲੋਂ ਦਿੱਲੀ ਡੇਰੇ ਲਾਉਣ ਤੋਂ ਬਾਅਦ ਹੁਣ ਪਤਾ ਲੱਗਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਵੀ ਦਿੱਲੀ ਪਹੁੰਚ ਚੁੱਕੇ ਨੇ। ਪਤਾ ਲੱਗਿਆ ਕਿ ਰੱਦੋ ਬਦਲ ਦੀ ਵੀ ਚਰਚਾ ਚੱਲ ਰਹੀ ਹੈ। ਇਹ ਰੱਦੋ ਬਦਲ ਮੰਤਰੀ ਮੰਡਲ ਤੱਕ ਹੀ ਸੀਮਿਤ ਰਹੂਗੀ ਜਾਂ ਇਹ ਰੱਦੋ ਬਦਲ ਅੱਗੇ ਵੀ ਵਧੇਗੀ, ਇਸ ਤੇ ਅਹਿਮ ਜਿਹੜੀ ਅਸੀਂ ਚਰਚਾ ਕਰਨੀ ਹੈ। ਔਰ ਮੁੱਖ ਮੰਤਰੀ ਦਿੱਲੀ ਕਿਵੇਂ, ਕੀ ਕੁਝ ਗੱਲਬਾਤ, ਕਿਹੜੇ ਕਿਹੜੇ ਮੰਤਰੀਆਂ ਦੀ ਛੁੱਟੀ ਜਾਂ ਕਿਹਨਾਂ ਨੂੰ ਨਵੇਂ ਵਿੱਚ ਲਿਆ ਜਾ ਸਕਦਾ, ਇਸ ਤੇ ਅਹਿਮ ਜਿਹੜੀ ਅਸੀਂ ਚਰਚਾ ਕਰਨੀ ਹੈ। ਨਾਲ ਹੀ ਨਾਲ ਚਰਚਾ ਕਰਨੀ ਹੈ ਕਿ ਭਾਰਤ ਸਰਕਾਰ ਦੇ ਵੱਲੋਂ ਵੱਡਾ ਝਟਕਾ, ਯਾਨੀ ਕੇਂਦਰ ਸਰਕਾਰ ਦੇ ਵੱਲੋਂ ਵੱਡਾ ਝਟਕਾ ਇੱਕ ਹੋਰ ਭਗਵੰਤ ਮਾਨ ਸਰਕਾਰ ਨੂੰ ਦੇ ਦਿੱਤਾ ਗਿਆ, ਔਰ ਕੀ ਉਹ ਝਟਕਾ, ਉਸ ਤੇ ਵੀ ਅਹਿਮ ਜਿਹੜੀ ਅਸੀਂ ਚਰਚਾ ਕਰਾਂਗੇ। ਉਧਰ ਭਾਜਪਾ ਨੂੰ ਵੀ ਝਟਕਾ ਹੈ, ਉਹਨਾਂ ਦੇ ਰਾਜ ਸਭਾ ਮੈਂਬਰਾਂ ਦੀ ਗਿਣਤੀ ਘਟੀ ਹੈ ਤੇ ਕਮਜ਼ੋਰ ਪਈ ਹੈ ਸਰਕਾਰ, ਕਿਵੇਂ, ਕੀ ਕੁਝ ਗੱਲਬਾਤ, ਕਮਜ਼ੋਰ ਕਿਵੇਂ ਪਈ ਹੈ, ਇਸ ਤੇ ਵੀ ਅਹਿਮ ਜਿਹੜੀ ਚਰਚਾ ਕਰਨੀ ਹੈ। ਔਰ ਆਰਟੀਆਈ ਜਿਹੜੀ ਜਿਹਨੂੰ ਲੈ ਕੇ ਅਰਵਿੰਦ ਕੇਜਰੀਵਾਲ ਬਹੁਤ ਵੱਡੇ ਪੱਧਰ ਤੇ ਸਵਾਲ ਚੁੱਕ ਰਹੇ ਸੀ, ਜਾਂ ਕਹਿ ਦਈਏ ਕਿ ਉਹਨੂੰ ਆਧਾਰ ਬਣਾ ਕੇ ਅਰਵਿੰਦ ਕੇਜਰੀਵਾਲ ਕਾਫੀ ਫੇਮ ਉਹਨਾਂ ਨੇ ਖੱਟਿਆ ਸੀਗਾ ਔਰ ਉਹਦੇ ਉੱਤੇ ਉਹਨਾਂ ਨੂੰ ਇੱਕ ਅਵਾਰਡ ਵੀ ਮਿਲਿਆ ਸੀਗਾ, ਪਰ ਹੁਣ ਉਹੀ ਆਰਟੀਆਈ ਜਿਹੜੀ ਹੈ ਉਹ ਪੰਜਾਬ ਸਰਕਾਰ ਦੇ ਅੰਦਰ, ਪੰਜਾਬ ਦੇ ਵਿੱਚ Aam Aadmi Party ਦੀ ਹੀ ਸਰਕਾਰ ਦੇ ਅੰਦਰ ਕਮਜ਼ੋਰ ਪੈ ਰਹੀ ਹੈ, ਕਿਵੇਂ, ਇਸ ਤੇ ਵੀ ਅਹਿਮ ਚਰਚਾ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰਗਾ। ਸਰ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਆ ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਕੁਝ ਦਿਨ ਆਪਾਂ ਖਬਰਾਂ ਕਰਦੇ ਰਹੇ ਹਾਂ ਕਿ ਦਿੱਲੀ ਦੇ ਵਿੱਚ ਭਗਵੰਤ ਮਾਨ ਦੇ ਕੁਝ ਬਾਗੀ ਅਠਾਈ ਐਮਐਲਏ ਮੰਤਰੀਆਂ ਦੇ ਵੱਲੋਂ ਮੀਟਿੰਗ ਕੀਤੀ ਗਈ। ਹਾਲਾਂਕਿ ਉਹ ਸਮਾਂ ਕਾਫੀ ਬੀਤ ਗਿਆ ਔਰ ਦੋ ਢਾਈ ਮਹੀਨਿਆਂ ਦੀ ਗੱਲ ਉਹ ਹੋ ਚੱਲੀ ਹੈ ਉਸ ਚੀਜ਼ ਨੂੰ, ਪਰ ਬਾਅਦ ਦੇ ਵਿੱਚ ਫਿਰ ਪਤਾ ਲੱਗਿਆ ਸੀ ਕਿ ਕੁਝ ਐਮਐਲਏ ਦਿੱਲੀ ਡੇਰੇ ਲਾ ਕੇ ਬੈਠੇ ਸੀਗੇ ਤੇ ਹੁਣ ਮੁੱਖ ਮੰਤਰੀ ਭਗਵੰਤ ਮਾਨ ਵੀ ਅੱਜ ਦਿੱਲੀ ਡੇਰੇ ਲਾ ਕੇ ਕਹਿੰਦੇ ਬੈਠੇ ਹੋਏ ਆ ਔਰ ਕਹਿੰਦੇ ਕਿ ਮੰਤਰੀ ਮੰਡਲ ਦੇ ਵਿੱਚ ਰੱਦੋ ਬਦਲ ਦੀ ਵੀ ਚਰਚਾ, ਹੋਰ ਕੀ ਕੁਝ ਚਰਚੇ ਆ, ਕੀ ਕੁਝ ਹੋਣ ਜਾ ਰਿਹਾ ਨਵਾਂ ਜੀ?
ਆ ਬਿਲਕੁਲ ਸੁਖਵਿੰਦਰ ਜੀ, ਇਹ ਜੋ ਖਬਰਾਂ ਸਾਡੇ ਤੱਕ ਪਹੁੰਚੇ ਨੇ, ਅੱਜ ਮੁੱਖ ਮੰਤਰੀ ਸਾਹਿਬ ਦਿੱਲੀ ਦੇ ਵਿੱਚ ਨੇ, ਜਿੱਥੇ ਉਹਨਾਂ ਦਾ ਪ੍ਰੋਗਰਾਮ ਦੋ ਕੇਂਦਰੀ ਮੰਤਰੀ ਤੇ Aam Aadmi Party ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਜਿਹੜੀ ਪਤਨੀ ਹੈ sunita kejriwal, ਉਹਨਾਂ ਨੂੰ ਮਿਲਣ ਦਾ ਹੈਗਾ। ਹੁਣ ਸਿੱਧੂ ਸਾਹਿਬ, ਜਿਸ ਦਿਨ ਦੀ ਜਲੰਧਰ ਦੀ ਜਿਮਨੀ ਚੋਣ ਜਿੱਤੀ ਹੈ Aam Aadmi Party ਨੇ, ਉਦੋਂ ਤੋਂ ਲੈ ਕੇ ਹੁਣ ਤੱਕ ਅਗਰ ਵੇਖਿਆ ਜਾਵੇ ਤਾਂ ਭਗਵੰਤ ਮਾਨ ਹੋਣੀ ਜਿਹੜੇ ਨੇ ਹਮਲਾਵਰ ਰੁਖ ਦੇ ਵਿੱਚ ਨਜ਼ਰ ਜਿਹੜੇ ਉਹ ਆ ਰਹੇ ਆ। ਹਮਲਾਵਰ ਰੁਖ ਤੋਂ ਭਾਵ ਇਹ ਕਿ ਆਪਣੀ ਵੱਖਰੀ ਛਵੀ ਨੂੰ ਸਥਾਪਿਤ ਕਰਨ ਦੇ ਮੂਡ 'ਚ ਹੈਗੇ ਆ, ਜਿਸ ਦਾ ਪ੍ਰਮਾਣ ਸਾਨੂੰ ਉਸ ਦਿਨ ਮਿਲਦਾ ਕਿ ਜਿਸ ਦਿਨ ਉਹਨਾਂ ਨੇ ਸੰਦੀਪ ਪਾਠਕ ਦੇ ਨਾਲ ਇਕੱਲਿਆਂ ਇਕੱਠਿਆਂ ਮੀਟਿੰਗ ਕਰਨੀ ਸੀ ਜਿਹੜੇ ਵਿਧਾਇਕਾਂ ਦੀ ਔਰ ਮੰਤਰੀਆਂ ਦੀ, ਜਿਨ੍ਹਾਂ ਨੇ ਜਿਮਨੀ ਚੋਣ ਦੇ ਵਿੱਚ ਮਹੱਤਵਪੂਰਨ ਰੋਲ ਨਿਭਾਇਆ। ਪਰ ਜਦੋਂ ਸਮਾਂ ਆਇਆ ਤਾਂ ਉਹ ਮੁੱਖ ਮੰਤਰੀ ਸਾਹਿਬ ਇੰਨੀ ਗੱਲ ਕਹਿ ਗਏ ਕਿ ਮੇਰੀ ਸਿਹਤ ਠੀਕ ਨਹੀਂ ਆ, ਤਾਂ ਸੰਦੀਪ ਪਾਠਕ ਨੂੰ ਉਹ ਜਿਹੜੀ ਮੀਟਿੰਗ ਸੀ ਚੰਡੀਗੜ੍ਹ ਦੀ ਬਜਾਏ ਜਲੰਧਰ ਵਿੱਚ ਕਰਨੀ। ਤਾਂ ਭਾਵ ਕਿ ਮੁੱਖ ਮੰਤਰੀ ਸਾਹਿਬ ਆਪਣੇ ਆਪ ਨੂੰ ਇੱਕ ਵੱਖਰਾ ਚਿਹਰੇ ਦੇ ਰੂਪ ਦੇ ਵਿੱਚ ਸਥਾਪਿਤ ਕਰਨ ਦੇ ਮੂਡ 'ਚ ਹੈਗੇ ਆ, ਖਾਸ ਤੌਰ ਤੇ ਜਲੰਧਰ ਦੀ ਜਿਮਨੀ ਚੋਣ ਤੋਂ ਬਾਅਦ। ਹੁਣ ਬੀਤੇ ਸਮੇਂ ਦੇ ਵਿੱਚ ਪਾਰਟੀ ਦੇ ਅਠਾਈ ਵਿਧਾਇਕਾਂ ਦੀ ਤੁਸੀਂ ਗੱਲ ਕੀਤੀ, ਦਿੱਲੀ ਡੇਰੇ ਲਾ ਕੇ ਬੈਠੇ ਆ, ਕਾਫੀ ਕੁਝ ਪਾਰਟੀ ਦੇ ਅੰਦਰ ਜਿਹੜਾ ਉਹ ਚੱਲ ਰਿਹਾ। ਤਾਂ ਹੁਣ ਜਿਮਨੀ ਚੋਣ ਜਿੱਤਣ ਤੋਂ ਬਾਅਦ ਹੁਣ ਜਿਸ ਤਰੀਕੇ ਨਾਲ ਉਹ ਜਲੰਧਰ ਆਪਣੇ ਦਿੱਲੀ ਪਹੁੰਚੇ ਨੇ, ਤਾਂ ਉਹਨਾਂ ਦਾ ਸਾਫ਼ ਮੰਤਵ ਇੱਕ ਤਾਂ ਇਹ ਆ ਕਿ ਮੰਤਰੀ ਮੰਡਲ ਦੇ ਵਿੱਚ ਜਿਹੜਾ ਬਦਲਾਅ ਜਿਹੜਾ ਉਹ ਕੀਤਾ ਜਾਵੇ। ਪਰ ਸਥਿਤੀਆਂ ਦੂਸਰੇ ਪਾਸੇ ਇਹ ਨੇ ਕਿ ਅਰਵਿੰਦ ਕੇਜਰੀਵਾਲ ਹੋਣੀ ਜੇਲ੍ਹ ਦੇ ਵਿੱਚ ਆ ਤੇ ਸਮੁੱਚਾ ਮੰਤਰੀ ਮੰਡਲ ਦੇ ਵਿੱਚ ਵੱਡੇ ਪੱਧਰ ਤੇ ਫੇਰਬਦਲ ਕਰਨਾ ਮੇਰਾ ਨਹੀਂ ਖਿਆਲ ਕਿ ਉਹਨਾਂ ਦੀ ਅਰਵਿੰਦ ਕੇਜਰੀਵਾਲ ਦੀ ਮਰਜ਼ੀ ਤੋਂ ਬਿਨਾਂ ਉਹ ਕਰ ਸਕਣ। ਸ਼ਾਇਦ ਇਹੋ ਹੀ ਕਾਰਨ ਆ ਕਿ ਉਹਨਾਂ ਨੇ ਅੱਜ ਜਿਹੜੀ ਵਿਸ਼ੇਸ਼ ਮੀਟਿੰਗ ਜਿਹੜੀ ਆ ਸੁਨੀਤਾ ਕੇਜਰੀਵਾਲ ਨਾਲ ਰੱਖੀ ਹੈ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਵੇਖਿਆ ਜਾਵੇ ਤਾਂ ਸੁਨੀਤਾ ਕੇਜਰੀਵਾਲ ਹੀ ਸਿਰਫ ਅਰਵਿੰਦ ਕੇਜਰੀਵਾਲ ਨੂੰ ਮਿਲਦੇ, ਜਿਹੜੇ ਸੁਨੇਹਾ ਇੱਕ ਦੂਜੇ ਨੂੰ ਲਿਆ ਕੇ ਦਿੰਦੇ ਆ ਔਰ ਉਹਨਾਂ ਦੀ ਅੱਗੇ ਮੈਸੇਜ ਜਿਹੜਾ ਪਹੁੰਚਦਾ ਹੈਗਾ। ਤਾਂ ਹੋ ਸਕਦਾ ਕਿ ਅੱਜ ਇਹ ਮੁੱਖ ਮੰਤਰੀ ਸਾਹਿਬ ਜਿਹੜੇ ਨੇ ਉਹ ਸੁਨੀਤਾ ਕੇਜਰੀਵਾਲ ਨਾਲ ਗੱਲਬਾਤ ਕਰਕੇ ਮੰਤਰੀ ਮੰਡਲ ਵਿੱਚ ਰੱਦੋ ਬਦਲ ਦੀ ਜਿਹੜੀ ਆ ਉਹ ਗੱਲ ਕਰਨ ਜਾਂ ਇਜਾਜ਼ਤ ਜਿਹੜੀ ਉਹ ਲੈਣ, ਕਿਉਂਕਿ ਕੱਲ੍ਹ ਦੀਆਂ ਖਬਰਾਂ ਇਹ ਸੀ ਕਿ ਮਹਿੰਦਰ ਭਗਤ ਨੂੰ ਜਿਹੜੇ ਬਤੌਰ ਕੈਬਨਿਟ ਮੰਤਰੀ ਜਿਹੜੀ ਆ ਸਹੁੰ ਚੁਕਾਈ ਜਾ ਸਕਦੀ ਹੈ ਔਰ ਇਹਦੇ ਵਾਸਤੇ ਬਕਾਇਦਾ ਤੌਰ ਤੇ ਗਵਰਨਰ ਹਾਊਸ ਨੂੰ ਵੀ ਚਿੱਠੀ ਲਿਖ ਕੇ ਸਮਾਂ ਜਿਹੜਾ ਮੰਗਿਆ ਗਿਆ ਸੀ, ਉਹ ਸਮਾਂ ਗਵਰਨਰ ਹਾਊਸ ਵੱਲੋਂ ਅਜੇ ਜਿਹੜਾ ਉਹ ਦਿੱਤਾ ਨਹੀਂ ਗਿਆ। ਸੰਭਾਵਨਾ ਵੀ ਕਿ ਇੱਕ ਦੋ ਦਿਨਾਂ ਦੇ ਵਿੱਚ ਗਵਰਨਰ ਹਾਊਸ ਵੱਲੋਂ ਜਦੋਂ ਸਮਾਂ ਮਿਲ ਜਾਵੇਗਾ ਤਾਂ ਮਹਿੰਦਰ ਭਗਤ ਹੋਣਾਂ ਨੂੰ ਜਿਹੜੀ ਆ ਸਹੁੰ ਜਿਹੜੀ ਆ ਉਹ ਚੁਕਾਈ ਜਾ ਸਕਦੀ ਹੈ, ਕਿਉਂਕਿ ਜਿਸ ਤਰੀਕੇ ਦਾ ਵਾਅਦਾ ਭਗਵੰਤ ਮਾਨ ਹੋਣਾਂ ਨੇ ਜਲੰਧਰ ਪੱਛਮੀ ਦੇ ਲੋਕਾਂ ਨਾਲ ਕੀਤਾ ਸੀ ਕਿ ਤੁਸੀਂ ਇਹਨਾਂ ਨੂੰ ਵਿਧਾਇਕ ਬਣਾ ਦਿਓ, ਅੱਗੋਂ ਮੰਤਰੀ ਮੰਡਲ ਜਿਹੜਾ ਉਸ ਥਾਂ ਮੈਂ ਦੇਣਾ, ਇੱਕ ਦਬਾਅ ਦੇ ਵਿੱਚ ਮੁੱਖ ਮੰਤਰੀ ਸਾਹਿਬ ਹਨ, ਤਾਂ ਇਸੇ ਕਰਕੇ ਉਹ ਜਲਦ ਤੋਂ ਜਲਦ ਮਹਿੰਦਰ ਭਗਤ ਨੂੰ ਬਤੌਰ ਕੈਬਨਿਟ ਮੰਤਰੀ ਬਣਾਉਣਾ ਚਾਹੁੰਦੇ ਆ, ਤਾਂ ਜੋ ਇਸ ਦਾ ਪ੍ਰਭਾਵ ਜਿਹੜੀਆਂ ਦੂਜੀਆਂ ਜਿਮਨੀ ਚੋਣਾਂ ਹੋਣੀਆਂ ਨੇ ਉਹਨਾਂ ਦੇ ਉੱਤੇ ਚੰਗਾ ਪਵੇ। ਜੇ ਉਹ ਨਹੀਂ ਕਰਦੇ ਤਾਂ ਇਸ ਦਾ ਪ੍ਰਭਾਵ ਫਿਰ ਸਿੱਧੂ ਸਾਹਿਬ ਉਸ ਜਿਮਨੀ ਚੋਣਾਂ ਤੇ ਮਾੜਾ ਪੈ ਸਕਦਾ, ਕਿਉਂਕਿ ਵਾਅਦਾ ਖਿਲਾਫੀ ਦਾ ਇਲਜ਼ਾਮ ਹਮੇਸ਼ਾ ਮੁੱਖ ਮੰਤਰੀ ਸਾਹਿਬ ਤੇ Aam Aadmi Party ਦੀ ਸਰਕਾਰ ਤੇ ਲੱਗਦਾ ਰਿਹਾ ਆ। ਇਸ ਤੋਂ ਇਲਾਵਾ ਜਿਹੜੀ ਹੋਰ ਗੱਲ ਪਤਾ ਲੱਗੀ ਹੈ ਕਿ ਮੁੱਖ ਮੰਤਰੀ ਸਾਹਿਬ ਜਿਹੜੇ ਨੇ ਦਿੱਲੀ ਦੇ ਵਿੱਚ ਜਾ ਕੇ ਮੀਟਿੰਗ ਕਰਨ ਤੋਂ ਬਾਅਦ ਪੰਜਾਬ ਦੇ ਵਿੱਚ ਪ੍ਰਸ਼ਾਸਨਿਕ ਜਿਹੜੇ ਪੱਧਰ ਤੇ ਵੀ ਤਬਦੀਲੀ ਕਰਨ ਦੇ ਚਾਹਵਾਨ ਹੈਗੇ ਆ। ਖਾਸ ਤੌਰ ਤੇ ਲੋਕ ਸਭਾ ਦੀਆਂ ਚੋਣਾਂ ਵਿੱਚ ਜਿਹੜੀ ਕਰਾਰੀ ਹਾਰ ਹੋਈ ਸੀ, ਤਾਂ ਉਸ ਤੋਂ ਬਾਅਦ ਜਦੋਂ ਮੁੱਖ ਮੰਤਰੀ ਸਾਹਿਬ ਪਾਰਟੀ ਦੇ ਮੰਥਨ ਵਾਸਤੇ ਬਾਹਰ ਨਿਕਲੇ ਤਾਂ ਹਰ ਥਾਂ ਤੇ ਵਿਧਾਇਕਾਂ ਨੇ ਇਹ ਸ਼ਿਕਾਇਤ ਕੀਤੀ, ਈਵਨ ਕਿ ਮਾਲਵਿੰਦਰ ਸਿੰਘ ਕੰਗ ਜਿਹੜੇ ਅਨੰਦਪੁਰ ਸਾਹਿਬ ਤੋਂ ਲੋਕ ਸਭਾ ਦੇ ਮੈਂਬਰ ਬਣੇ, ਉਹਨਾਂ ਨੇ ਵੀ ਇੱਕ ਦਿਨ ਟੀਵੀ ਤੇ ਆਣ ਕੇ ਇੰਨੀ ਗੱਲ ਕਹੀ ਸੀ ਕਿ ਜਿਹੜੀ ਅਫਸਰਸ਼ਾਹੀ ਆ Aam Aadmi Party ਦੇ ਵਿਧਾਇਕਾਂ ਨੂੰ ਜਾਂ ਇਹਨਾਂ ਦੇ ਵਲੰਟੀਅਰਸ ਨੂੰ ਕਿਸੇ ਵੀ ਕਿਸਮ ਦਾ ਘਾਹ ਜਿਹੜਾ ਉਹ ਨਹੀਂ ਪਾ ਰਹੀ, ਕਿਸੇ ਵੀ ਕਿਸਮ ਦੀ ਕੋਈ ਪੁੱਛਗਿੱਛ ਨਹੀਂ ਹੈਗੀ, ਜਿਸ ਦੇ ਕਾਰਨ ਜਿਹੜੇ Aam Aadmi Party ਦਾ ਜਿਹੜਾ ਇਹ ਹਾਲ ਆ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਹੋਇਆ। ਕਿਉਂਕਿ ਜੇਕਰ ਲੋਕਾਂ ਦੇ ਕੰਮ ਹੀ ਨਹੀਂ ਹੋਣਗੇ, ਜੇਕਰ ਵਿਧਾਇਕਾਂ ਦੀਆਂ ਜਾਂ ਆਮ ਵਲੰਟੀਅਰ ਦੀ ਸਿਫਾਰਸ਼ਾਂ ਦੇ ਉੱਤੇ ਅਫਸਰਸ਼ਾਹੀ ਕੰਮ ਹੀ ਨਹੀਂ ਕਰਦੀ, ਤਾਂ ਸੁਭਾਵਿਕ ਆ ਕਿ ਇਸ ਦਾ ਜਿਹੜਾ ਅਸਰ ਆ ਉਹ ਮਾੜਾ ਪੈ ਸਕਦਾ। ਤਾਂ ਉਸ ਸਥਿਤੀ ਦੇ ਵਿੱਚ ਮੁੱਖ ਮੰਤਰੀ ਸਾਹਿਬ ਇਸ ਵਾਸਤੇ ਵੀ ਇਜਾਜ਼ਤ ਜਿਹੜੀ ਉਹ ਲੈਣੀ ਚਾਹੁੰਦੇ ਆ ਕਿ ਪ੍ਰਸ਼ਾਸਨਿਕ ਪੱਧਰ ਤੇ ਐਡਮਿਨਿਸਟ੍ਰੇਟਰ ਲੈਵਲ ਤੇ ਕੋਈ ਤਬਦੀਲੀਆਂ ਜਿਹੜੀਆਂ ਹੋਣ। ਹੁਣ ਵੱਡਾ ਸਵਾਲ ਇਹ ਵੀ ਹੈ ਕਿ ਬੀਤੇ ਸਮੇਂ 'ਚ ਇਹ ਵੀ ਪਤਾ ਲੱਗਾ ਸੀ ਕਿ ਵੱਡੇ ਪੱਧਰ ਤੇ ਮੰਤਰੀ ਮੰਡਲ ਦੇ ਵਿੱਚ ਫੇਰਬਦਲ ਕੀਤਾ ਜਾਵੇ, ਕਿਉਂਕਿ ਜਿਨ੍ਹਾਂ ਇਹਨਾਂ ਲੋਕ ਸਭਾ ਦੀਆਂ ਚੋਣਾਂ ਵਿੱਚ ਜਿਨ੍ਹਾਂ ਮੰਤਰੀਆਂ ਦੀ ਕਾਰਜਕਾਰੀ ਜਿਹੜੀ ਮਾੜੀ ਰਹੀ ਹੈ ਜਾਂ ਠੀਕ ਤਰੀਕੇ ਨਾਲ ਉਹ ਆਪਣੀ ਭੂਮਿਕਾ ਨਹੀਂ ਨਿਭਾ ਸਕੀ, ਜਾਂ ਬੀਤੇ ਸਮੇਂ 'ਚ ਉਹ ਮੰਤਰੀ ਜਿਹੜੇ ਵਾਦ ਵਿਵਾਦਾਂ 'ਚ ਫਸੇ ਆ, ਜਿਨ੍ਹਾਂ ਦੇ ਵਿੱਚ ਬਲਕਾਰ ਸਿੰਘ ਦਾ ਨਾਮ ਵੀ ਆਉਂਦਾ, ਲਾਲ ਚੰਦ ਕਟਾਰੂਚੱਕ ਦਾ ਨਾਮ ਵੀ ਹੈਗਾ, ਇਹਨਾਂ ਨੂੰ ਵੀ ਜਿਹੜਾ ਸੋਚਿਆ।
ਕਈਆਂ ਦੇ ਨਾਮ ਆਉਂਦੇ ਆ ਇਹਦੇ ਵਿੱਚ। ਅਣਖ ਸਾਹਿਬ, ਇੱਕ ਗੱਲ ਤਾਂ ਕਲੀਅਰ ਹੋ ਗਈ ਹੈ, ਇਹ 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 ਸਰਕਮਸਟੈਂਸਸ ਜਿਹੜੇ ਬਣ ਰਹੇ ਆ, ਚਾਹੇ ਉਹ ਮੰਤਰੀ ਮੰਡਲ ਨੂੰ ਲੈ ਕੇ ਹੀ ਉੱਥੇ ਜਿਹੜੀ ਗੱਲਬਾਤ ਹੋਣੀ ਹੋਵੇ, ਚਲੋ ਮੰਤਰੀ ਮੰਡਲ ਦੇ ਦੇ ਜੇ ਵਿੱਚ ਬਦਲਾਵ ਨੂੰ ਲੈ ਕੇ ਤਾਂ ਚਲੋ ਹਰ ਹਾਈ ਕਮਾਨ ਦੇ ਨਾਲ ਪਾਰਟੀ ਜਿਹੜੀ ਆ ਗੱਲ ਕਰਦੀ ਹੈ, ਚਾਹੇ ਉਹ ਭਾਜਪਾ ਹੋਵੇ ਚਾਹੇ ਉਹ ਕਾਂਗਰਸ ਵੀ ਹੋਵੇ, ਤੇ ਪਰ ਪ੍ਰਸ਼ਾਸਨਿਕ ਫੇਰਬਦਲ ਨੂੰ ਲੈ ਕੇ ਜੇ ਦਿੱਲੀ ਚਰਚਾ ਕਰਨੀ ਹੈ, ਇਹਦਾ ਮਤਲਬ ਉਹ ਗੱਲਾਂ ਤੇ ਮੋਹਰ ਲੱਗਦੀ ਹੈ ਅਣਖੀ ਸਾਹਿਬ, ਜਿਹੜੀਆਂ ਗੱਲਾਂ ਚੱਲਦੀਆਂ ਨੇ ਕਿ ਮੁੱਖ ਮੰਤਰੀ ਦੇ ਹੱਥ ਬਸ ਕੁਝ ਨਹੀਂ ਹੈ, ਮੁੱਖ ਮੰਤਰੀ ਸਿਰਫ ਡੰਮੀ ਹੈ, ਸਾਰਾ ਕੁਝ ਚਲਾ ਜਿਹੜੇ ਉੱਥੋਂ ਦਿੱਲੀ ਵਾਲੇ ਹੀ ਰਹੇ ਆ ਤੇ ਮੁੱਖ ਮੰਤਰੀ ਉਹਨਾਂ ਤੇ ਅੱਗੇ ਲੇਟੇ ਹੋਏ ਆ।
ਜੀ ਜੀ
ਮਤਲਬ ਜੇ ਤੁਸੀਂ ਪ੍ਰਸ਼ਾਸਨਿਕ ਤਬਾਦਲੇ ਵੀ ਆਪਣੀ ਮਰਜ਼ੀ ਦੇ ਨਾਲ ਨਹੀਂ ਕਰ ਸਕਦੇ ਤਾਂ ਫਿਰ ਤੁਸੀਂ ਕਾਹਦੇ ਮੁੱਖ ਮੰਤਰੀ?
ਨਹੀਂ, ਬਿਲਕੁਲ ਸਹੀ ਗੱਲ ਹੈ, ਇਹਦੇ 'ਚ ਤਾਂ ਕੋਈ ਸਿੱਧੂ ਸਾਹਿਬ ਦੋ ਰਾਵਾਂ ਹੀ ਨਹੀਂ ਰਹਿ ਜਾਂਦੀਆਂ। ਬੀਤੇ ਸਮੇਂ ਦੇ ਵਿੱਚ Aam Aadmi Party ਦੇ ਉੱਤੇ ਇਹ ਇਲਜ਼ਾਮ ਲੱਗਦਾ ਰਿਹਾ ਕਿ ਜਿਹੜੀਆਂ ਵੱਡੀਆਂ ਪੋਸਟਾਂ ਨੇ ਉਹ ਅਰਵਿੰਦ ਕੇਜਰੀਵਾਲ ਦੇ ਇਸ਼ਾਰੇ ਤੇ ਹੀ ਪੰਜਾਬ ਦੇ ਵਿੱਚ ਫਿਲ ਹੁੰਦੀਆਂ ਨੇ, ਜਿਸ ਦਾ ਪ੍ਰਮਾਣ ਜਿਹੜਾ ਪੰਜਾਬ ਦੇ ਜਿਹੜੇ ਡੀਜੀਪੀ ਜਿਹੜੇ ਫੁੱਲ ਫਲੈਜ ਡੀਜੀਪੀ ਨਹੀਂ ਲਾਏ ਗਏ, ਇਹ ਵੀ ਪਤਾ ਲੱਗਾ ਸੀ ਕਿ ਇਹ ਵੀ ਜਿਹੜੀ ਆ ਜਿਹੜੀ ਕਾਰਜਕਾਰੀ ਰੱਖਿਆ ਜਿਹੜਾ ਉਹਨਾਂ ਨੂੰ ਆਫੀਸ਼ੀਏਟਿੰਗ ਜਿਹੜਾ ਡੀਜੀਪੀ ਲਾਇਆ, ਇਹ ਵੀ ਅਰਵਿੰਦ ਕੇਜਰੀਵਾਲ ਦੇ ਕਹਿਣ ਤੇ ਜਿਹੜੇ ਉਹ ਲੱਗੇ ਨੇ। ਇਹ ਤਾਂ ਬੀਤੇ ਸਮੇਂ 'ਚ ਸਿੱਧੂ ਸਾਹਿਬ ਇਲਜ਼ਾਮ ਲੱਗਦੇ ਰਹੇ ਨੇ, ਜਿੰਨੀਆਂ ਮਹੱਤਵਪੂਰਨ ਪੋਸਟਾਂ ਨੇ ਚਾਹੇ ਸਲਾਹਕਾਰ ਹੋਣ, ਉਹ ਵੀ ਦਿੱਲੀ ਦੀ ਮਰਜ਼ੀ ਨਾਲ ਲੱਗਦੇ ਰਹੇ ਹੈ। ਤਾਂ ਜੇਕਰ ਅਜਿਹੀ ਸਥਿਤੀ ਹੀ ਹੁਣ ਬਣਦੀ ਹੈ ਤਾਂ ਬਿਲਕੁਲ ਫਿਰ ਡੰਮੀ ਮੁੱਖ ਮੰਤਰੀ, ਜੇਕਰ ਤੁਸੀਂ ਐਡਮਿਨਿਸਟ੍ਰੇਟਰ ਲੈਵਲ ਤੇ ਆਪ ਫੈਸਲਾ ਲੈਣ ਦੇ ਸਮਰੱਥ ਹੀ ਨਹੀਂ, ਜੇਕਰ ਤੁਸੀਂ ਐਡਮਿਨਿਸਟ੍ਰੇਟਰ ਲੈਵਲ ਤੇ ਜੇਕਰ ਤਬਦੀਲੀ ਟ੍ਰਾਂਸਫਰ ਵੀ ਕਰਦੀਆਂ ਨੇ ਤਾਂ ਫਿਰ ਉੱਤੋਂ ਜਾ ਕੇ ਹੀ ਪੁੱਛਣਾ, ਤਾਂ ਫਿਰ ਤਾਂ ਕੁਦਰਤੀ ਹੈ ਜੋ ਡੰਮੀ ਮੁੱਖ ਮੰਤਰੀ ਦਾ ਨਾਮ ਹੀ ਤੁਹਾਨੂੰ ਕਿਹਾ ਜਾ ਸਕਦਾ ਕਿ ਜੇਕਰ ਪ੍ਰਸ਼ਾਸਨਿਕ ਪੱਧਰ ਤੇ ਟ੍ਰਾਂਸਫਰ ਕਰਨ ਦਾ ਵੀ ਅਧਿਕਾਰ ਜਿਹੜਾ ਤੁਹਾਡੇ ਕੋਲ ਨਹੀਂ ਹੈਗਾ, ਤੁਸੀਂ ਦਿੱਲੀ ਤੋਂ ਪੁੱਛਦੇ ਜੀ। ਘੱਟ ਤੋਂ ਘੱਟ ਪੁਲਿਸ ਦੇ ਵਿੱਚ ਜਿਹੜੇ ਬੀਤੇ ਦਿਨ ਜਿਸ ਤਰ੍ਹਾਂ ਦਸ ਹਜ਼ਾਰ ਮੁਲਾਜ਼ਮ ਜਿਹੜਾ ਸੀ ਹੇਠਲੇ ਪੱਧਰ ਦਾ, ਉਹ ਤਾਂ ਟ੍ਰਾਂਸਫਰ ਕਰਕੇ ਮੁੱਖ ਮੰਤਰੀ ਸਾਹਿਬ ਨੇ ਆਪਣੀ ਸ਼ਕਤੀ ਜਿਹੜੀ ਜ਼ਰੂਰ ਵਿਖਾਤੀ, ਪਰ ਵੱਡੇ ਪੱਧਰ ਤੇ ਆਈਏਐਸ ਜਾਂ ਆਈਪੀਐਸ ਅਧਿਕਾਰੀਆਂ ਦੀਆਂ ਬਦਲੀਆਂ ਸਿੱਧੂ ਸਾਹਿਬ ਮੇਰਾ ਨਹੀਂ ਖਿਆਲ ਕਿ ਮੁੱਖ ਮੰਤਰੀ ਸਾਹਿਬ ਆਪਣੇ ਪੱਧਰ ਤੇ ਕਰ ਸਕਦੇ ਹੋਣ ਜਾਂ ਬੀਤੇ ਸਮੇਂ ਦੇ ਵਿੱਚ ਕੀਤੀਆਂ ਹੋਣ। ਕਿਤੇ ਨਾ ਕਿਤੇ ਉਸ ਦਾ ਦਖਲ ਅੰਦਾਜ਼ੀ ਜਿਹੜੀ ਆ ਦਿੱਲੀ ਹਾਈ ਕਮਾਂਡ ਦੀ ਜਿਹੜੀ ਜ਼ਰੂਰ ਰਹਿੰਦੀ ਹੈ, ਤੇ ਜਿਸ ਦਾ ਅਸਰ ਫਿਰ ਸੁਭਾਵਕ ਆ ਕਿ ਕੰਮਕਾਜ ਤੇ ਤਾਂ ਪੈਣਾ ਹੀ ਹੁੰਦਾ, ਕਿਉਂਕਿ ਜਦੋਂ ਅਫਸਰਾਂ ਨੂੰ ਪਤਾ ਸਾਡੀ ਜਿਹੜੀ ਅਪਾਇੰਟਮੈਂਟ ਆ ਦਿੱਲੀ ਦੇ ਇਸ਼ਾਰੇ ਤੇ ਹੋ ਰਹੀ ਹੈ, ਦਿੱਲੀ ਲੌਬੀ ਵਾਲੇ ਕਰ ਰਹੇ ਆ, ਤਾਂ ਫਿਰ ਸੁਖਵਿੰਦਰ ਜੀ ਫਿਰ ਉਹ ਇਹਨਾਂ ਜਿੱਤੇ ਹੋਏ ਵਿਧਾਇਕਾਂ ਨੂੰ ਕਿਉਂ ਪੁੱਛਣਗੇ? ਸੁਭਾਵਿਕ ਇਹੋ ਹੀ ਆ, ਸੋ ਇਹਦੇ 'ਚ ਤਾਂ ਕੋਈ ਸ਼ੱਕ ਨਹੀਂ ਹੈਗਾ। ਤਾਂ ਸ਼ਾਇਦ ਇਹੋ ਹੀ ਕਾਰਨ ਆ ਕਿ ਜਿਹੜੀ ਅਫਸਰਸ਼ਾਹੀ Aam Aadmi Party ਦੇ ਵਿਧਾਇਕਾਂ ਦੀ ਉਨੀ ਪੁੱਛ ਪ੍ਰਤੀਤ ਜਿਹੜੀ ਆ ਉਹ ਨਹੀਂ ਕਰਦੀ ਜਿਸ ਨੂੰ ਉਹ ਖੁਦ ਮੰਨ ਚੁੱਕੇ ਆ। ਤਾਂ ਇਸ ਦਾ ਕਾਰਨ ਫਿਰ ਇਹੋ ਹੀ ਆ ਕਿ ਜਦੋਂ ਅਪਾਇੰਟਮੈਂਟ ਦੇ ਆਰਡਰ ਜਿਹੜੇ ਨੇ ਹਾਈਕਮਾਨ ਤੋਂ ਆਉਣੇ ਆ, ਤਾਂ ਫਿਰ ਉਹ ਥੱਲੜੇ ਬੰਦਿਆਂ ਨਾਲ ਕਿਉਂ ਗੱਲ ਕਰਨਗੇ? ਉਹ ਸਿੱਧਾ ਰਾਬਤਾ ਜਿਹੜਾ ਆ ਉਹ ਉੱਪਰ ਦੇ ਵਿਅਕਤੀਆਂ ਨਾਲ ਬਣਾ ਕੇ ਰੱਖਣਗੇ ਜਾਂ ਉਹਨਾਂ ਵਿਚੋਲਿਆਂ ਨਾਲ ਕੰਮ ਕਰਨਗੇ, ਉਹਨਾਂ ਵਿਚੋਲਿਆਂ ਦੀ ਮੰਨਣਗੇ ਜਿਹੜੇ ਵਿਚੋਲੇ ਉਹਨਾਂ ਨੂੰ ਦਿੱਲੀ ਤੱਕ ਪਹੁੰਚਾਉਣਗੇ। ਸੋ ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਕਿ ਜੇਕਰ ਇਸ ਪੱਧਰ ਤੇ ਉਹ ਆਪਣੀ ਪਾਰਟੀ ਦੇ ਵਿਧਾਇਕਾਂ ਦੀ ਪੁੱਛ ਪ੍ਰਤੀਤ ਜਿਹੜੀ ਆ ਅਫਸਰਸ਼ਾਹੀ ਦੇ ਵਿੱਚ ਕਰਾਉਣਾ ਚਾਹੁੰਦੇ ਆ ਤਾਂ ਫਿਰ ਸਖਤ ਫੈਸਲੇ ਜਿਹੜੇ ਉਹ ਆਪਣੇ ਪੱਧਰ ਤੇ ਲੈਣ, ਕਿਉਂਕਿ ਉਹ ਅੱਧੇ ਰਾਜ ਦੇ ਮੁੱਖ ਮੰਤਰੀ ਨਹੀਂ ਆ, ਉਹ ਪੂਰਨ ਰਾਜ ਦੇ ਮੁੱਖ ਮੰਤਰੀ ਆ, ਪੰਜਾਬ ਦੇ ਮੁੱਖ ਮੰਤਰੀ ਆ। ਔਰ ਪੰਜਾਬ ਦਾ ਮੁੱਖ ਮੰਤਰੀ ਹੋਣਾ ਆਪਣੇ ਆਪ ਦੇ ਵਿੱਚ ਇੱਕ ਖਾਸ ਜਿਹੜੀ ਅਹਿਮੀਅਤ ਜਿਹੜੀ ਉਹ ਰੱਖਦਾ ਹੈਗਾ ਆ। ਦਿੱਲੀ ਦਾ ਮੁੱਖ ਮੰਤਰੀ ਜਿਹੜਾ ਸ਼ਾਇਦ ਪੰਜਾਬ ਦੇ ਮੁੱਖ ਮੰਤਰੀ ਦੇ ਬਰਾਬਰ ਨਹੀਂ ਹੈਗਾ। ਸੋ ਆਪਣੀ ਇਹ ਸ਼ਕਤੀ ਨੂੰ ਪਛਾਣਦੇ ਹੋਏ ਮੁੱਖ ਮੰਤਰੀ ਨੂੰ ਚਾਹੀਦਾ ਕਿ ਐਡਮਿਨਿਸਟ੍ਰੇਟਰ ਲੈਵਲ ਤੇ ਜਿਹੜੇ ਫੈਸਲੇ ਆ ਉਹ ਆਪਣੇ ਪੱਧਰ ਤੇ ਲੈਣ। ਬਾਕੀ ਪਾਰਟੀਆਂ ਦੇ ਅੰਦਰ ਕੀ ਕੁਝ ਚੱਲਦਾ ਜਾਂ ਕੀ ਕੁਝ ਨਹੀਂ ਚੱਲਦਾ, ਤੁਸੀਂ ਉਸ ਨੂੰ ਦੇਖ ਹੀ ਲਓ ਕਿ ਜਿਸ ਦਿਨ ਵਿਧਾਇਕਾਂ ਦੀ ਜਿਹੜੀ ਮੈਂ ਪਹਿਲਾਂ ਗੱਲ ਕੀਤੀ ਕਿ ਇੱਕ ਪਾਸੇ ਸੰਦੀਪ ਪਾਠਕ ਨਾਲ ਉਹਨਾਂ ਨੇ ਮਿਲ ਕੇ ਮੀਟਿੰਗ ਕਰਨੀ ਸੀ, ਪਰ ਹਾਲਾਤ ਇਹ ਬਣ ਕੇ ਕਿ ਸੰਦੀਪ ਪਾਠਕ ਨੂੰ ਵੱਖਰੀ ਜਿਹੜੀ ਆ ਉਹ ਮੀਟਿੰਗ ਕਰਨੀ ਪਈ। ਤਾਂ ਅਜਿਹੀ ਹਾਲਾਤ ਵਿੱਚ ਜਿਹੜੀ ਅਫਸਰਸ਼ਾਹੀ ਆ ਉਹ ਵੀ ਪਾਰਟੀ ਦੇ ਇਸ ਜਿਹੜਾ ਝੁਕਾਅ ਹੁੰਦਾ ਜਾਂ ਪਾਰਟੀ ਦੇ ਜਿਹੜੇ ਇਹ ਦ੍ਰਿਸ਼ ਹੁੰਦੇ ਉਸ ਨੂੰ ਮਹਿਸੂਸ ਕਰ ਰਹੀ, ਉਸ ਨੂੰ ਵੇਖ ਰਹੀ ਹੁੰਦੀ, ਉਹਨਾਂ ਨੂੰ ਵੀ ਪਤਾ ਲੱਗ ਜਾਂਦਾ ਕਿ ਮੌਜੂਦਾ ਸਮੇਂ ਦੇ ਵਿੱਚ ਅਸੀਂ ਕਿਸ ਦਾ ਫੋਨ ਸੁਣਨਾ ਜਾਂ ਕਿਸ ਦਾ ਨਹੀਂ ਸੁਣਨਾ। ਖੈਰ, ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਕਿ ਆਪਣੀ ਸਥਿਤੀ ਨੂੰ ਸਟਰੋਂਗ ਕਰਦੇ ਹੋਏ ਐਡਮਿਨਿਸਟ੍ਰੇਟਰ ਪੱਧਰ ਤੇ ਜਿਹੜੇ ਪੰਜਾਬ ਪੱਖੀ ਫੈਸਲੇ ਨੇ ਉਹ ਆਪ ਲੈਣ। ਜੀ
ਬਿਲਕੁਲ। ਉਧਰ ਅਰਵਿੰਦ ਕੇਜਰੀਵਾਲ ਇਹੀ ਤਾਂ ਰੋਣਾ ਰੋ ਰਹੇ ਆ, ਕਹਿੰਦੇ ਜੀ ਮੈਨੂੰ ਇੱਥੇ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ, ਤੇ ਜੇ ਉੱਥੇ ਉਹਨਾਂ ਨੂੰ ਨਹੀਂ ਕੰਮ ਕਰਨ ਦਿੱਤਾ ਜਾ ਰਿਹਾ ਤਾਂ ਕਹਿੰਦੇ ਆ ਕਿ ਮੈਂ ਆਪਣੀ ਮਰਜ਼ੀ ਦੇ ਨਾਲ ਪੀਐਮ ਵੀ ਬਦਲ ਸਕਦਾ। ਇੱਥੇ ਭਗਵੰਤ ਮਾਨ ਦੀ ਵੀ ਹਾਲਤ ਉਹਨਾਂ ਨੇ ਉਹੋ ਜਿਹੀ ਕਰ ਲਈ ਹੈ, ਆਪਣਾ ਘਾਟਾ ਵਾਧਾ ਸਾਰਾ ਜਿਹੜਾ ਉਹ ਪੰਜਾਬ ਦੇ ਵਿੱਚ ਕੇਜਰੀਵਾਲ ਪੂਰਾ ਕਰੀ ਜਾ ਰਿਹਾ, ਹੁਣ ਭਗਵੰਤ ਮਾਨ ਆਪਣਾ ਘਾਟਾ ਜਿਹੜਾ ਹੈ ਕਿੱਧਰ ਜਿਹੜਾ ਉਹ ਪੂਰਾ ਕਰਨ, ਇਹ ਵੀ ਗੱਲ ਜਿਹੜੀ ਹੈ ਦੇਖਣ ਵਾਲੀ ਹੈ। ਪਰ ਦੇਖਦੇ ਹਾਂ ਕਿ ਮੰਤਰੀ ਮੰਡਲ ਦੇ ਵਿੱਚ ਕਦੋਂ ਤੱਕ ਜਿਹੜੀ ਇਹ ਵਿਸਤਾਰ ਹੁੰਦਾ, ਪਰ ਜਲਦ ਹੀ ਹੋਣ ਦੀ ਜਿਹੜੀ ਇਹ ਸਾਰੀ ਤਰੀਕ ਦੀ ਸੰਭਾਵਨਾ ਜਿਹੜੀ ਉਹ ਹੈਗੀ ਹੈ। ਉਧਰ ਅਗਲੀ ਖਬਰ ਲੈ ਲੈਂਦੇ ਹਾਂ ਆਰਟੀਆਈ ਨੂੰ ਲੈ ਕੇ। ਆਰਟੀਆਈ ਉਹ ਚੀਜ਼ ਜਿਹਨੂੰ ਲੈ ਕੇ ਕੇਜਰੀਵਾਲ ਹੋਣਾ ਨੂੰ ਮੈਗਾਸੈਸਾ ਅਵਾਰਡ ਵੀ ਮਿਲਿਆ ਤੇ ਬੜਾ ਉਹਦੇ ਤੇ ਉਹਨਾਂ ਨੇ ਨੇਮ ਫੇਮ ਜੀ ਖੱਟਿਆ, ਤੇ ਹੁਣ ਜਦੋਂ ਇਹਨਾਂ ਦੀ ਸਰਕਾਰ ਆ ਗਈ ਆ ਤੇ ਆਰਟੀਆਈ ਦਾ ਬੁਰਾ ਹਾਲ ਆ ਪੰਜਾਬ ਦੇ ਅੰਦਰ, ਔਰ ਉਹਦਾ ਕਹਿੰਦੇ ਕਿ ਨਿਯੁਕਤੀਆਂ ਵੀ ਉੱਥੇ ਜਿਹੜੀਆਂ ਉਹ ਨਹੀਂ ਕੀਤੀਆਂ ਜਾ ਰਹੀਆਂ, ਔਰ ਨਾਲ ਹੀ ਨਾਲ ਉਹ ਜਵਾਬ ਵੀ ਹੁਣ ਜਿਹੜੀ ਆਰਟੀਆਈ ਦੇ ਰਾਹੀਂ ਜਿਹੜੇ ਉਹ ਮਿਲਣੋਂ ਹਟ ਗਏ ਆ। ਕਿਵੇਂ ਦੇਖਦੇ ਹੋ ਕੋਈ?
ਸੁਖਵਿੰਦਰ ਜੀ, ਸੂਚਨਾ ਦਾ ਜਿਹੜਾ ਅਧਿਕਾਰ ਆ ਇਹ ਹਰ ਰਾਜ ਦੇ ਵਿੱਚ ਪ੍ਰਾਇੋਰਟੀ ਦੇ ਆਧਾਰ ਤੇ ਹੁੰਦਾ। ਕੋਈ ਵੀ ਸਰਕਾਰ ਆਵੇ ਆਪਣੀ ਸਰਕਾਰ ਦੀ ਪਾਰਦਰਸ਼ਤਾ ਲਿਆਉਣ ਵਾਸਤੇ ਉਹ ਕਹਿੰਦੇ ਨੇ, ਔਰ ਜਦੋਂ ਇਹ ਕਾਨੂੰਨ ਬਣਿਆ ਦੋ ਹਜ਼ਾਰ ਪੰਜ ਦੇ ਵਿੱਚ ਤਾਂ ਉਸ ਵਕਤ ਇਸ ਦੇ ਬਹੁਤ ਲਾਹੇਵੰਦ ਜਿਹੜੇ ਨਤੀਜੇ ਜਿਹੜੇ ਉਹ ਸਾਹਮਣੇ ਆਏ, ਔਰ ਅੱਜ ਵੀ ਇਸ ਦੇ ਨਤੀਜੇ ਜਿਹੜੇ ਉਹ ਸਾਹਮਣੇ ਆਉਣੇ ਚਾਹੀਦੇ ਆ। ਪਰ ਦੁੱਖ ਦੀ ਗੱਲ ਇਹ ਆ ਕਿ ਹੁਣ ਆਰਟੀਆਈ ਕਮਿਸ਼ਨ ਜਿਹੜਾ ਉਸ ਤਰੀਕੇ ਨਾਲ ਕੰਮ ਜਿਹੜਾ ਉਹ ਨਹੀਂ ਕਰ ਰਿਹਾ। ਜੇਕਰ ਮੈਂ ਗਲਤ ਨਾ ਹੋਵਾਂ, ਕਿਉਂਕਿ ਇਸ ਗੱਲ ਸੰਬੰਧੀ ਮੈਂ ਕਨਫਰਮ ਨਹੀਂ, ਪਰ ਜਿੱਥੇ ਤੱਕ ਮੈਨੂੰ ਪਤਾ ਆ ਕਿ ਜਿਹੜਾ ਸੂਚਨਾ ਕਮਿਸ਼ਨ ਆ ਉੱਥੇ ਵੀ ਪੋਸਟਾਂ ਜਿਹੜੀਆਂ ਨੇ ਅਜੇ ਤੱਕ ਭਰੀਆਂ ਨਹੀਂ ਗਈਆਂ, ਇੱਕ ਦੋ ਕਮਿਸ਼ਨ ਜਿਹੜੇ ਉਹ ਖਾਲੀ ਹਨ। ਆਹ ਜਿਹੜਾ ਸੂਚਨਾ ਕਮਿਸ਼ਨ ਹੈ। ਤਾਂ ਪੰਜਾਬ ਦੇ ਵਿੱਚ ਜਿਹੜੀ ਆਰਟੀਆਈ ਦੀ ਜਿਹੜੀ ਮੌਜੂਦਾ ਸਥਿਤੀ ਜਿਹਦੇ ਸੰਬੰਧੀ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਇਸ਼ਾਰਾ ਕੀਤਾ, ਉਹਦੇ ਵਿੱਚ ਸਿੱਧੂ ਸਾਹਿਬ ਕੋਈ ਸ਼ੱਕ ਨਹੀਂ, ਕਿਉਂਕਿ ਇੱਕ ਦੋ ਚੀਜ਼ਾਂ ਦਾ ਵਾਹ ਮੇਰਾ ਨਿੱਜੀ ਵਾਹ ਇਸ ਚੀਜ਼ ਨਾਲ ਪਿਆ। ਮੈਂ ਵੀ ਕੋਈ ਜਾਣਕਾਰੀ ਲੈਣ ਵਾਸਤੇ ਜਿਹੜਾ ਉਹ ਫਾਰਮ ਫਿਲ ਕੀਤਾ, ਪਰ ਉਹ ਮੈਨੂੰ ਜਾਣਕਾਰੀ ਜਿਹੜੀ ਮਿਲੀ ਨਹੀਂ। ਜਾਣਕਾਰੀ ਨਾ ਮਿਲਣ ਦਾ ਕਾਰਨ ਸਿੱਧੂ ਸਾਹਿਬ ਆਰਟੀਆਈ ਦਾ ਕਮਜ਼ੋਰ ਹੋਣਾ ਪੰਜਾਬ 'ਚ ਸਿਰਫ ਇੱਕੋ ਕਾਰਨ ਆ ਕਿ ਜਿਸ ਤਰੀਕੇ ਨਾਲ ਐਡਮਿਨਿਸਟ੍ਰੇਟਰ ਪੱਧਰ ਤੇ ਜਿਹੜੀਆਂ ਅਸੀਂ ਗੱਲ ਕਹਿ ਸਕਦੇ ਖਾਮੀਆਂ ਹੀ ਪਈਆਂ ਨੇ, ਉਹ ਇਸ ਦਾ ਨਤੀਜਾ ਨੇ। ਜਾਂ ਦੂਜੇ ਪਾਸੇ ਸਰਕਾਰ ਹੀ ਇਹ ਨਹੀਂ ਗੱਲ ਚਾਹੁੰਦੀ ਕਿ ਹਾਂ ਵੀ ਪੂਰਨ ਤੌਰ ਤੇ ਜਿਹੜੀ ਸਰਕਾਰ ਦੀ ਜਾਣਕਾਰੀ ਆ ਜਿਹੜੀ ਆ ਉਹ ਉੱਥੋਂ ਤੱਕ ਪਹੁੰਚੇ। ਬੀਤੇ ਸਮੇਂ 'ਚ ਤੁਸੀਂ ਦੇਖ ਲਓ ਕਿ ਕਈ ਤਰੀਕੇ ਦੀਆਂ ਜਾਣਕਾਰੀਆਂ ਖਾਸ ਤੌਰ ਤੇ ਮੁੱਖ ਮੰਤਰੀ ਸਾਹਿਬ ਦੇ ਹਵਾਈ ਜਹਾਜ਼ ਦੇ ਖਰਚਿਆਂ ਦੇ ਸੰਬੰਧੀ ਜਾਣਕਾਰੀ ਮੰਗੀ ਗਈ, ਉਹਨਾਂ ਦੇ ਜਿਹੜੇ ਦੌਰੇ ਹੁੰਦੇ ਉਹਨਾਂ ਦੇ ਸੰਬੰਧੀ ਜਾਣਕਾਰੀ ਮੰਗੀ ਗਈ, ਪਰ ਜਿਹੜੀ ਜਾਣਕਾਰੀ ਦਿੱਤੀ ਗਈ ਸਿੱਧੂ ਸਾਹਿਬ ਉਹ ਸਿਰਫ ਇੰਨੀ ਗੱਲ ਕਹਿ ਕੇ ਇੰਨੀ ਗੱਲ ਹੀ ਖਤਮ ਕਰ ਦਿੱਤਾ ਗਿਆ ਕਿ ਹਾਂ ਵੀ ਸੁਰੱਖਿਆ ਦੇ ਲਿਹਾਜ਼ ਦੇ ਨਾਲ ਇਹ ਜਾਣਕਾਰੀ ਆਪ ਨੂੰ ਨਹੀਂ ਦਿੱਤੀ ਜਾ ਸਕਦੀ। ਮਾਨਵ ਗੋਇਲ ਜਿਹੜੇ ਨੇ ਬੜੇ ਵੱਡੇ ਆਰਟੀਆਈ ਐਕਟਿਵਿਸਟ ਨੇ, ਤੁਸੀਂ ਦੇਖ ਲਓ ਕਿ ਉਹਨਾਂ ਨੇ ਵੀ ਕਈ ਪੱਧਰ ਤੇ ਇਹਨਾਂ ਇਹੋ ਜਿਹੀਆਂ ਸ਼ਿਕਾਇਤਾਂ ਨੇ ਉਹ ਕੀਤੀਆਂ ਨੇ ਕਿ ਪੰਜਾਬ ਦੇ ਵਿੱਚ ਹੁਣ ਆਰਟੀਆਈ ਜਿਹੜਾ ਕਾਨੂੰਨ ਆ ਉਸ ਤਰੀਕੇ ਨਾਲ ਕੰਮ ਨਹੀਂ ਕਰ ਰਿਹਾ ਜਿਸ ਤਰੀਕੇ ਨਾਲ ਕਰਨਾ ਚਾਹੀਦਾ, ਜਿਸ ਕਰਕੇ ਲੋਕਾਂ ਦਾ ਜਿਹੜਾ ਪਾੜਾ ਆ ਉਹ ਵੱਧ ਰਿਹਾ। ਤਾਂ ਸਿੱਧੂ ਸਾਹਿਬ ਇਹ ਸੁਭਾਵਿਕ ਆ ਕਿ ਜੇਕਰ ਤੁਸੀਂ ਆਪਣੀ ਸੂਚਨਾ, ਸਰਕਾਰ ਜੇਕਰ ਆਪਣੀ ਸੂਚਨਾ, ਸਰਕਾਰ ਦਾ ਵਿਭਾਗ ਕੋਈ ਸੂਚਨਾ ਜੇਕਰ ਮੰਗੀ ਗਈ ਸੂਚਨਾ ਦੇ ਆਧਾਰ ਤੇ ਉੱਥੋਂ ਤੱਕ ਨਹੀਂ ਦਿੰਦਾ, ਤਾਂ ਸੁਭਾਵਿਕ ਆ ਕਿ ਫਿਰ ਸਰਕਾਰ ਦੇ ਅੰਦਰ ਬਹੁਤ ਕੁਝ ਜਾਂ ਉਸ ਮਹਿਕਮੇ ਦੇ ਅੰਦਰ ਬਹੁਤ ਕੁਝ ਅਜਿਹਾ ਹੋ ਰਿਹਾ ਕਿ ਜਿਹੜਾ ਜਿਸ ਦਾ ਨਤੀਜੇ ਜਿਹੜੇ ਨੇ ਮਾੜੇ ਹੋ ਸਕਦੇ ਜਾਂ ਜਿਸ ਦਾ ਪ੍ਰਭਾਵ ਜਿਹੜਾ ਸਰਕਾਰ ਚਾਹੁੰਦੀ ਹੈ ਕਿ ਲੋਕਾਂ ਦੇ ਉੱਤੇ ਨਾ ਪਵੇ। ਤਾਂ ਸ਼ਾਇਦ ਇਹੋ ਹੀ ਕਾਰਨ ਆ ਕਿ ਅਫਸਰਸ਼ਾਹੀ ਜਿਹੜੀ ਆ ਜਾਂ ਜਿੱਥੇ ਜਿਹੜੇ ਜਿੱਥੋਂ ਜਾਣਕਾਰੀ ਮੰਗੀ ਜਾਂਦੀ ਆ ਉਹ ਅਵੇਸਲਾਪਨ ਕਰਦੇ ਆ, ਨਹੀਂ ਤਾਂ ਜਿਸ ਤਰੀਕੇ ਨਾਲ ਤਰੀਕਾ ਕਿ ਪੰਦਰਾਂ ਦਿਨ ਦੇ ਵਿੱਚ ਤੁਸੀਂ ਉਸ ਅਧਿਕਾਰੀ ਪਾਸੋਂ ਜਿੱਥੋਂ ਜਾਣਕਾਰੀ ਲੈਣੀ ਉੱਥੋਂ ਲੈ ਲਓ, ਜੇਕਰ ਨਹੀਂ ਹੁੰਦੀ ਫਿਰ ਤੁਸੀਂ ਡਿਵੀਜ਼ਨਲ ਪੱਧਰ ਤੇ, ਫਿਰ ਚੰਡੀਗੜ੍ਹ ਪੱਧਰ ਤੇ, ਤਾਂ ਉਹ ਉਹ ਜਿਹਾ ਹੋ ਨਹੀਂ ਰਿਹਾ। ਉਸ ਦਾ ਕਾਰਨ ਸਿੱਧੂ ਸਾਹਿਬ ਇਹੋ ਹੀ ਹੈ ਕਿ ਜੇਕਰ ਇਸ ਕਮਿਸ਼ਨ ਦੇ ਵਿੱਚ ਹੀ ਮੇਰੇ ਖਿਆਲ ਨਿਯੁਕਤੀਆਂ ਦਾ ਅਜੇ ਪੂਰੀਆਂ ਨਹੀਂ ਹੋਈਆਂ, ਜਦੋਂ ਨਿਯੁਕਤੀਆਂ ਪੂਰੀਆਂ ਨਾ ਤਾਂ ਫਿਰ ਕਮਿਸ਼ਨ ਜਿਹੜਾ ਉਹ ਕਿਸ ਤਰੀਕੇ ਨਾਲ ਕੰਮ ਕਰੂਗਾ। ਬੜੀਆਂ ਪੋਸਟਾਂ ਨੇ ਅਜੇ ਤੱਕ ਸਿੱਧੂ ਸਾਹਿਬ ਪੰਜਾਬ ਦੇ ਵਿੱਚ ਵੱਖਰੇ ਵੱਖਰੇ ਵਿਭਾਗਾਂ ਦੀਆਂ। ਜੇਕਰ ਮੈਂ ਗਲਤ ਨਾ ਹੋਵਾਂ ਇੱਥੇ ਇਹ ਵੀ ਗੱਲ ਕਰੀ ਕਿ ਪੀਪੀਐਸਸੀ ਦਾ ਵੀ ਚੇਅਰਮੈਨ ਅਜੇ ਤੱਕ ਲਾਇਆ ਨਹੀਂ, ਉਹਦੇ ਮੈਂਬਰਾਂ ਦੀ ਵੀ ਗਿਣਤੀ ਜਿਹੜੀ ਉਹ ਘੱਟ ਹੈਗੀ ਹੈ। ਤੇ ਜਦੋਂ ਉੱਪਰਲੇ ਪੱਧਰ ਤੇ ਹੀ ਨਿਯੁਕਤੀਆਂ ਜਦੋਂ ਨਹੀਂ ਹੋਣਗੀਆਂ ਤਾਂ ਫਿਰ ਇਸ ਕਮਿਸ਼ਨ ਤੋਂ ਕੋਈ ਵੀ ਕਮਿਸ਼ਨ ਹੋਵੇ ਫਿਰ ਉਸ ਤੋਂ ਠੀਕ ਤਰੀਕੇ ਨਾਲ ਕੰਮ ਸਿੱਧੂ ਸਾਹਿਬ ਹੋਣ ਦੀ ਜਿਹੜੀ ਆਸ ਆ ਨਹੀਂ ਹੋ ਸਕਦੀ। ਅੱਗੇ ਅਸੀਂ ਪਹਿਲਾਂ ਹੀ ਪਹਿਲਾਂ ਚਰਚਾ ਕਰਕੇ ਹਟੇ ਹਾਂ ਕਿ ਜਦੋਂ ਛੋਟੇ ਛੋਟੇ ਪੱਧਰ ਤੇ ਵੀ ਤੁਸੀਂ ਜਿਹੜੇ ਅਫਸਰ ਜਾਂ ਜਿਹੜੇ ਅਧਿਕਾਰੀ ਨਿਯੁਕਤ ਕਰਦੇ ਆ, ਜੇਕਰ ਉਹਨਾਂ ਦੀ ਪ੍ਰਵਾਨਗੀ ਤੁਸੀਂ ਦਿੱਲੀ ਤੋਂ ਲੈਣੀ ਆ ਤਾਂ ਫਿਰ ਸਿੱਧੂ ਸਾਹਿਬ ਹਰ ਵਿਭਾਗ ਦਾ ਕੰਮ ਉਸ ਵਿਭਾਗ ਦਾ ਕੰਮ ਤਾਂ ਜ਼ਰੂਰ ਪ੍ਰਭਾਵਿਤ ਹੋਏ ਹੋਏਗਾ, ਚਾਹੇ ਉਹ ਪੀਪੀਐਸਸੀ ਕਮਿਸ਼ਨ ਦੀ ਗੱਲ ਹੋਵੇ ਤਾਂ ਚਾਹੇ ਆਰਟੀਆਈ ਕਮਿਸ਼ਨ ਦੀ ਗੱਲ ਹੋਵੇ, ਇਹ ਤਾਂ ਸਿੱਧੂ ਸਾਹਿਬ ਕੋਈ ਦੋ ਰਾਇ ਨਹੀਂ ਹੈ। ਸੋ ਸਰਕਾਰ ਨੂੰ ਚਾਹੀਦਾ ਕਿ ਸਰਕਾਰੀ ਕੰਮਾਂ ਦੇ ਵਿੱਚ ਪਾਰਦਰਸ਼ਤਾ ਲਿਆਉਣ ਵਾਸਤੇ ਤਾਂ ਜੋ ਲੋਕਾਂ ਦੀ ਜਿਹੜੀ ਉਂਗਲ ਆ ਉਹ ਸਰਕਾਰ ਦੇ ਕੰਮਕਾਜ ਤੇ ਨਾ ਉੱਠੇ, ਇਸ ਲਈ ਚਾਹੀਦਾ ਕਿ ਆਰਟੀਆਈ ਜਿਹੜਾ ਕਾਨੂੰਨ ਆ ਉਸ ਦੇ ਤਹਿਤ ਜਿਹੜੀਆਂ ਮੰਗੀਆਂ ਗਈਆਂ ਲੋਕਾਂ ਵੱਲੋਂ ਸੂਚਨਾਵਾਂ ਹੁੰਦੀਆਂ ਨੇ ਉਹਨਾਂ ਨੂੰ ਉਸ ਨਿਰਧਾਰਤ ਸਮੇਂ ਦੇ ਵਿੱਚ ਮੁਹੱਈਆ ਕੀਤੀਆਂ ਜਾਣ ਤਾਂ ਜੋ ਲੋਕਾਂ ਦਾ ਵਿਸ਼ਵਾਸ ਇਸ ਕਾਨੂੰਨ ਦੇ ਵਿੱਚ ਪੂਰਨ ਤੌਰ ਤੇ ਬਣਿਆ ਰਹੇ। ਜੀ
ਚਲੋ ਅਣਖ ਸਾਹਿਬ, ਉਧਰ ਕਹਿੰਦੇ ਕਿ ਭਾਰਤ ਸਰਕਾਰ ਦੇ ਵੱਲੋਂ, ਕੇਂਦਰ ਸਰਕਾਰ ਦੇ ਵੱਲੋਂ ਸੜਕਾਂ ਦੇ ਪ੍ਰੋਜੈਕਟ ਨੂੰ ਲੈ ਕੇ ਜਿਹੜਾ ਉਹ ਵੱਡਾ ਝਟਕਾ ਦਿੱਤਾ ਗਿਆ, ਔਰ ਪੰਜਾਬ ਸਰਕਾਰ ਦੀ ਕਹਿੰਦੇ ਕਿ ਪਿਛਲੇ ਦਿਨੀ ਵੀ ਬੜੀ ਮਾੜੀ ਕਾਰਗੁਜ਼ਾਰੀ ਰਹੀ ਹੈ, ਜਿਹਦੇ ਕਰਕੇ ਕੁਝ ਪ੍ਰੋਜੈਕਟ ਜਿਹੜੇ ਕੇਂਦਰ ਸਰਕਾਰ ਨੇ ਕਹਿਤਾ ਕਿ ਭਾਈ ਤੁਹਾਨੂੰ ਕਿਉਂ ਆਉਂਦੀ ਹੈ, ਇਹੋ ਜਿਹੀਆਂ ਗੱਲਾਂ ਬਾਤਾਂ ਅੜ ਗਏ ਆ ਵਿੱਚ ਪ੍ਰੋਜੈਕਟ। ਤੇ ਹੁਣ ਨਵਾਂ ਝਟਕਾ ਕੀ ਹੈ, ਕੀ ਕੁਝ ਕਹਿੰਦੀ ਹੈ ਭਾਰਤ ਸਰਕਾਰ?
ਸਿੱਧੂ ਸਾਹਿਬ, ਜਿਹੜਾ ਸਰਕਾਰ ਦੇ ਕੇਂਦਰ ਸਰਕਾਰ ਨੇ ਜਿਹੜਾ ਪੰਜਾਬ ਸਰਕਾਰ ਨੂੰ ਝਟਕਾ ਦਿੱਤਾ, ਵਾਕਿਆ ਬੜਾ ਵੱਡਾ ਝਟਕਾ ਹੈਗਾ।
ਬੀਤੇ ਸਮੇਂ ਦੇ ਵਿੱਚ ਸਰਕਾਰ ਵੱਲੋਂ, ਕੇਂਦਰ ਸਰਕਾਰ ਵੱਲੋਂ ਪੰਜਾਬ ਸਰਕਾਰ ਦੇ ਕਈ ਫੰਡ ਜਿਹੜੇ ਨੇ ਉਹ ਡੱਕੇ ਪਏ ਨੇ, ਚਾਹੇ ਨੈਸ਼ਨਲ ਹੈਲਥ ਮਿਸ਼ਨ ਦਾ ਹੋਵੇ, ਚਾਹੇ ਰੂਰਲ ਡਿਵੈਲਪਮੈਂਟ ਫੰਡ ਹੋਵੇ, ਜਿਹਦੇ ਸੰਬੰਧੀ ਅਸੀਂ ਗੱਲ ਕੀਤੀ ਕਿ ਦਸ ਹਜ਼ਾਰ ਕਰੋੜ ਮੇਰਾ ਖਿਆਲ ਬੀਤੇ ਦਿਨਾਂ 'ਚ ਅਸੀਂ ਗੱਲ ਕੀਤੀ ਸੀ ਕਿ ਜਿਹੜੇ ਕੇਂਦਰ ਸਰਕਾਰ ਦੇ ਜਿਹੜੇ ਫੰਡ ਜਿਹੜੇ ਪੰਜਾਬ ਸਰਕਾਰ ਦੇ ਡੱਕੇ ਆ, ਤੇ ਉਹ ਡੱਕੇ ਕਿਸ ਕਰਕੇ? ਪੰਜਾਬ ਸਰਕਾਰ ਦੀ ਨਲਾਇਕੀ ਦੇ ਕਰਕੇ। ਤਾਂ ਹੁਣ ਕੇਂਦਰੀ ਸੜਕ ਮਹਿਕਮਾ ਜਿਹੜਾ ਸੁਖਵਿੰਦਰ ਜੀ ਪਰਿਵਹਨ ਨਿਗਮ ਆ, ਉਹਨੇ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਇੱਕ ਤਕੜਾ ਝਟਕਾ ਦਿੱਤਾ। ਤੇਤੀ ਸੌ ਤਿੰਨ ਕਰੋੜ ਦੇ ਜਿਹੜੇ ਪ੍ਰੋਜੈਕਟ, ਸੜਕੀ ਪ੍ਰੋਜੈਕਟ ਸਿੱਧੂ ਸਾਹਿਬ, ਉਹਨਾਂ ਨੇ ਰੱਦ ਕਰ ਦਿੱਤੇ ਆ। ਉਹ ਰੱਦ ਕਰਨ ਦਾ ਕਾਰਨ ਇਹ ਦੱਸਿਆ ਕਿ ਜਿਹੜੇ ਕੇਂਦਰ ਸਰਕਾਰ ਨੇ ਜਿਹੜੀਆਂ ਜ਼ਮੀਨਾਂ ਦਿੱਲੀ ਕਟਰਾ ਹਾਈਵੇ ਪ੍ਰੋਜੈਕਟ ਦੇ ਅਧੀਨ ਅਕਵਾਇਰ ਕੀਤੀਆਂ ਸਨ, ਜਿਨ੍ਹਾਂ ਦਾ ਕੇਂਦਰ ਸਰਕਾਰ ਪੈਸੇ ਦੇ ਚੁੱਕੀ ਹੈ, ਉਹਨਾਂ ਜ਼ਮੀਨਾਂ ਦਾ ਜਿਹੜਾ ਕਬਜ਼ਾ ਆ ਅਜੇ ਤੱਕ ਪੰਜਾਬ ਸਰਕਾਰ, ਕੇਂਦਰ ਸਰਕਾਰ ਜਾਂ ਨੈਸ਼ਨਲ ਹਾਈਵੇ ਅਥਾਰਟੀ ਨੂੰ ਨਹੀਂ ਦਵਾ ਸਕੀ, ਜਿਸ ਕਾਰਨ ਇਹ ਪ੍ਰੋਜੈਕਟ ਜਿਹੜਾ ਚੱਲ ਰਿਹਾ। ਹਰਿਆਣੇ ਤੱਕ ਤਾਂ ਇਹ ਕੰਪਲੀਟ ਹੋ ਚੁੱਕਾ, ਪਰ ਪੰਜਾਬ ਦੀਆਂ ਕਈਆਂ ਥਾਵਾਂ ਤੋਂ ਇਹ ਪ੍ਰੋਜੈਕਟ ਜਿਹੜਾ ਅਧੂਰਾ ਪਿਆ। ਜ਼ਮੀਨਾਂ ਅਜੇ ਤੱਕ ਜਿਹੜੀ ਪੰਜਾਬ ਸਰਕਾਰ ਆ, ਕੇਂਦਰ ਸਰਕਾਰ ਨੂੰ ਉਸ ਦਾ ਕਬਜ਼ਾ ਨਹੀਂ ਦਵਾ ਸਕੀ। ਤਾਂ ਜਦੋਂ ਪੰਜਾਬ ਸਰਕਾਰ ਦੇ ਮੰਤਰੀਆਂ ਨੇ ਆ ਕੇਂਦਰੀ ਮੰਤਰੀ ਨਿਤਿਨ ਗਡਕਰੀ ਨਾਲ ਇਸ ਸੰਬੰਧੀ ਗੱਲਬਾਤ ਕੀਤੀ, ਤਾਂ ਉਹਨਾਂ ਨੇ ਇਹ ਸਾਫ਼ ਗੱਲ ਕੀਤੀ ਕਿ ਪਹਿਲਾਂ ਜਿਹੜਾ ਇਹ ਕੰਮ ਕਲੀਅਰ ਕਰੋ, ਨਵੇਂ ਪ੍ਰੋਜੈਕਟ ਜਿਹੜੇ ਆ ਤੁਹਾਨੂੰ ਤਾਂ ਦਿੱਤੇ ਜਾਣਗੇ। ਤਾਂ ਇਸ ਦੇ ਵਿੱਚ ਉਹਨਾਂ ਨੇ ਨਾਲ ਹੀ ਕਹਿਤਾ ਕਿ ਤੇਤੀ ਸੌ ਤਿੰਨ ਕਰੋੜ ਰੁਪਏ ਦਾ ਜਿਹੜਾ ਪ੍ਰੋਜੈਕਟ ਜਿਹੜੇ ਪਹਿਲਾਂ ਦਿੱਤੇ ਉਹ ਤੁਹਾਡੇ ਰੱਦ ਕਰ ਦਿੱਤੇ ਗਏ ਆ, ਤੇ ਅਗਾਂਹ ਜੇਕਰ ਕਬਜ਼ਾ ਨਾ ਦਵਾਇਆ ਜਿਹੜੇ ਜ਼ਮੀਨਾਂ ਦਾ, ਤਾਂ ਨਵੇਂ ਪ੍ਰੋਜੈਕਟ ਕੀ ਮਿਲਣੇ, ਪੁਰਾਣੇ ਪ੍ਰੋਜੈਕਟ ਵੀ ਜਿਹੜੇ ਆ ਉਹ ਰੱਦ ਕੀਤੇ ਜਾ ਸਕਦੇ ਆ। ਹੁਣ ਸਿੱਧੂ ਸਾਹਿਬ, ਇਹਦੇ ਵਿੱਚ ਜ਼ਿੰਮੇਵਾਰੀ ਕਿਹਦੀ? ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਤੇ ਪੰਜਾਬ ਦੀ ਅਫਸਰਸ਼ਾਹੀ ਦੀ। ਤਾਂ ਇਸ ਦੇ ਵਿੱਚ ਕੋਈ ਸ਼ੱਕ ਨਹੀਂ ਹੈ ਸਿੱਧੂ ਸਾਹਿਬ ਕਿ ਇਹਨਾਂ ਸੜਕਾਂ ਦੇ ਉੱਤੇ ਜਿੱਥੇ ਇਹ ਪ੍ਰੋਜੈਕਟ ਬਣ ਰਹੇ ਆ, ਉੱਥੇ ਅਫਸਰਾਂ ਦੀਆਂ ਪੂਰਾ ਤੌਰ ਦੇ ਹੱਥ ਜਿਹੜੇ ਨੇ ਰੰਗੇ ਗਏ ਨੇ। ਮੈਂ ਜਿਸ ਇਲਾਕੇ 'ਚ ਰਹਿੰਦਾ ਸੁਖਵਿੰਦਰ ਜੀ, ਉਸ ਇਲਾਕੇ 'ਚ ਵੀ ਇੱਕ ਹਾਈਵੇ ਬਣ ਰਿਹਾ ਜਿਹੜਾ ਕਰਤਾਰਪੁਰ ਕਾਰੀਡੋਰ ਦਾ ਮਿਲਦਾ। ਸਿੱਧੂ ਸਾਹਿਬ, ਉਸ ਇਲਾਕੇ ਦੀ ਅਫਸਰਸ਼ਾਹੀ ਨੇ ਜਾ ਕੇ ਕਿਸਾਨਾਂ ਨੂੰ ਜਾ ਕੇ ਇਹ ਗੱਲਾਂ ਦੱਸੀਆਂ ਕਿ ਤੁਸੀਂ ਇੱਥੇ ਡੇਕਾ ਪਾਓ, ਤੁਸੀਂ ਇੱਥੇ ਡੇਕਾ ਪਾਓ, ਤੁਹਾਡੀਆਂ ਜ਼ਮੀਨਾਂ ਅਸੀਂ ਵਿੱਚ ਦਾਖਲ ਕਰ ਦਿੰਦੇ ਹਾਂ, ਇੰਨੇ ਪਰਸੈਂਟ ਜਿਹੜੀ ਅਸੀਂ ਲਵਾਂਗੇ। ਤਾਂ ਸਿੱਧੂ ਸਾਹਿਬ, ਕਿਸਾਨਾਂ ਨੇ ਉਸੇ ਤਰੀਕੇ ਨਾਲ ਕੀਤਾ। ਫਿਰ ਇਹਦੇ ਵਿੱਚ ਕਿਸਾਨ ਜਥੇਬੰਦੀਆਂ ਵੀ ਆ ਵੜੀਆਂ। ਕਿਸਾਨ ਜਥੇਬੰਦੀਆਂ ਇਹ ਗੱਲ ਕਹਿੰਦੀਆਂ ਨੇ ਕਿ ਹਾਂ ਭਈ ਤੁਸੀਂ ਕਬਜ਼ਾ ਨਹੀਂ ਦੇਣਾ, ਪੈਸੇ ਤੁਸੀਂ ਲੈ ਲਓ। ਤਾਂ ਸੁਖਵਿੰਦਰ ਜੀ, ਇਹ ਜਿਹੜਾ ਘਾਲਾ ਮਾਲਾ ਹੋ ਰਿਹਾ ਪੰਜਾਬ ਦੀ ਅਫਸਰਸ਼ਾਹੀ ਦਾ, ਕਿਸਾਨ ਜਥੇਬੰਦੀਆਂ ਦਾ ਤੇ ਕਿਸਾਨਾਂ ਦਾ, ਇਸ ਨੂੰ ਬੀਤੇ ਦਿਨਾਂ 'ਚ ਨਿਬੇੜਨ ਵਾਸਤੇ ਹਾਈ ਕੋਰਟ ਦਾ ਵੀ ਨਿਰਦੇਸ਼ ਆਇਆ ਸੀ। ਹਾਈ ਕੋਰਟ ਨੇ ਕਿਹਾ ਸੀ, ਪੁਲਿਸ ਨੂੰ ਨਿਰਦੇਸ਼ ਦਿੱਤੇ ਕਿ ਹਾਂ ਵੀ ਕਬਜ਼ਾ ਜਿਹੜਾ ਦਵਾਇਆ ਜਾਵੇ। ਤਾਂ ਉਸ ਇਲਾਕੇ 'ਚ ਤਾਂ ਹੁਣ ਕਬਜ਼ਾ ਪੁਲਿਸ ਨੇ ਕੁਝ ਦਵਾ ਕੇ ਜਿਹੜਾ ਕੰਮ ਜਿਹੜਾ ਸ਼ੁਰੂ ਕਰਾ ਦਿੱਤਾ, ਪਰ ਪੰਜਾਬ ਦੇ ਕਈਆਂ ਹਿੱਸਿਆਂ ਵਿੱਚ ਇਹ ਕੰਮ ਅਜੇ ਵੀ ਅਟਕਿਆ ਪਿਆ ਆ, ਜਿਸ ਦੀ ਜ਼ਿੰਮੇਵਾਰੀ ਪੂਰਨ ਤੌਰ ਤੇ ਪੰਜਾਬ ਸਰਕਾਰ ਦੀ ਬਣਦੀ ਹੈ। ਤੇ ਜਦੋਂ ਕੇਂਦਰ ਸਰਕਾਰ ਨੇ ਇਹ ਗੱਲ ਪੁੱਛੀ ਕਿ ਹਾਂ ਵੀ ਅਜੇ ਤੱਕ ਕਬਜ਼ਾ ਕਿਉਂ ਨਹੀਂ ਦਵਾਇਆ ਗਿਆ ਉਹਨਾਂ ਜ਼ਮੀਨਾਂ ਦਾ, ਤਾਂ ਪੰਜਾਬ ਸਰਕਾਰ ਨੇ ਲੋਕ ਸਭਾ ਚੋਣਾਂ ਦਾ ਬਹਾਨਾ ਲਾ ਕੇ ਇਸ ਗੱਲ ਨੂੰ ਠੰਡੇ ਬਸਤੇ ਵਿੱਚ ਪਾਉਣ ਦਾ ਜਿਹੜਾ ਉਹ ਯਤਨ ਕੀਤਾ। ਤਾਂ ਜਿਸ ਦਾ ਸਿੱਟਾ ਹੁਣ ਇਹ ਨਿਕਲ ਗਿਆ ਕਿ ਜਿੱਥੇ ਇੰਨੇ ਵੱਡੇ ਪ੍ਰੋਜੈਕਟ ਜਿਹੜੇ ਆ ਸਿੱਧੂ ਸਾਹਿਬ ਰੱਦ ਹੋ ਗਏ ਆ, ਤਾਂ ਅਗਾਂਹ ਸਰਕਾਰ, ਕੇਂਦਰ ਸਰਕਾਰ ਨੇ ਕਹਿ ਦਿੱਤਾ ਕਿ ਹਾਂ ਵੀ ਤੁਹਾਨੂੰ ਅਗਲੇ ਦਿਨਾਂ 'ਚ ਕੋਈ ਪ੍ਰੋਜੈਕਟ ਨਹੀਂ ਜੇ ਮਿਲਣਾ, ਤਾਂ ਫਿਰ ਪੰਜਾਬ ਦੀ ਸੜਕੀ ਦੀ ਹਾਲਤ ਦੇ ਅਨੁਮਾਨ ਸਹਿਜੇ ਲਾਇਆ ਜਾ ਸਕਦਾ ਕਿ ਪੰਜਾਬ ਦੇ ਸੜਕਾਂ ਦਾ ਜਿਹੜਾ।
ਝਾੜ ਝੰਬ ਬਹੁਤ ਹੋਈ ਆ ਕਹਿੰਦੇ ਮੀਟਿੰਗ ਦੇ ਵਿੱਚ, ਮੀਟਿੰਗ 'ਚ ਕਹਿੰਦੇ ਝਾੜ ਝੰਬ ਪੰਜਾਬ ਸਰਕਾਰ ਦੀ ਖਾਸੀ ਹੋਈ ਆ ਉੱਥੇ।
ਹਾਂ ਬਿਲਕੁਲ ਸੁਖਵਿੰਦਰ ਜੀ, ਕਿਉਂਕਿ ਕੇਂਦਰ ਸਰਕਾਰ ਨੇ ਸਖਤ ਰੁਖ ਜਿਹੜਾ ਇਹਦੇ ਸੰਬੰਧੀ ਅਪਣਾਇਆ, ਸਖਤ ਰੁਖ ਅਪਣਾਉਂਦਿਆਂ ਹੋਇਆਂ ਹੀ ਜਿਹੜੇ ਨੇ ਉਹਨਾਂ ਨੇ ਇਹ ਵਾਰਨਿੰਗ ਜਿਹੜੀ ਆ ਉਹ ਦਿੱਤੀ ਹੈਗੀ, ਤੇ ਪੰਜਾਬ ਸਰਕਾਰ ਕੋਈ ਗੱਲ ਜਿਹੜੀ ਆ ਉੱਥੇ ਸਿੱਧੂ ਸਾਹਿਬ ਨਹੀਂ ਆਈ। ਬਾਕੀ ਸਿੱਧੂ ਜੀ ਇੱਕ ਗੱਲ ਇਹ ਵੀ ਕਹਿ ਲਈ ਕਿ ਜਿਸ ਤਰੀਕੇ ਦੀ ਪੰਜਾਬ ਦੇ ਵਿੱਚ ਇਸ ਵੇਲੇ ਸੜਕਾਂ ਦੀ ਹਾਲਤ ਹੈਗੀ ਆ, ਤੇ ਜੇਕਰ ਕੇਂਦਰ ਸਰਕਾਰ ਨੇ ਇਸ ਸੰਬੰਧੀ ਹੱਥ ਪਿੱਛੇ ਖਿੱਚ ਲਿਆ ਤਾਂ ਫਿਰ ਮੇਰਾ ਨਹੀਂ ਖਿਆਲ ਕਿ ਇਹ ਸੜਕਾਂ ਦੇ ਉੱਤੇ ਆ ਜਿਹੜੀਆਂ ਗੱਡੀਆਂ ਲੋਕੀ ਘੁਮਾਉਂਦੇ ਘੁਮਾ ਸਕਣਗੇ। ਇਹ ਹਾਲਾਤ ਜਿਹੜੇ ਆ ਫਿਰ ਅਠਾਰਵੀਂ ਸਦੀ ਵਾਲੇ ਨਾ ਕਿਤੇ ਵੱਜਣ, ਕਿਉਂਕਿ ਜਿਸ ਤਰੀਕੇ ਨਾਲ ਕੇਂਦਰ ਦੇ ਪਹਿਲਾਂ ਪੰਜਾਬ ਦਾ ਨੈਸ਼ਨਲ ਰੂਰਲ ਡਿਵੈਲਪਮੈਂਟ ਫੰਡ ਡੱਕਿਆ ਹੋਇਆ, ਦੂਜੇ ਪਾਸੇ ਨੈਸ਼ਨਲ ਹੈਲਥ ਮਿਸ਼ਨ ਦਾ ਜਿਹੜਾ ਡੱਕਿਆ ਹੋਇਆ ਫੰਡ, ਤੇ ਉਹਨਾਂ ਫੰਡਾਂ ਨੂੰ ਡੱਕੇ ਜਾਣ ਦਾ ਪ੍ਰਭਾਵ ਕਿਸ ਤਰੀਕੇ ਨਾਲ ਪੰਜਾਬ ਦੇ ਲੋਕ ਭੁਗਤਦੇ ਪਏ ਆ ਜਾਂ ਉਹ ਮਹਿਕਮੇ ਭੁਗਤਦੇ ਪਏ ਆ ਜਿਨ੍ਹਾਂ ਦਾ ਫੰਡ ਡੱਕੇ ਗਏ ਆ। ਤੇ ਜੇਕਰ ਕੱਲ੍ਹ ਨੂੰ ਕੇਂਦਰ ਸਰਕਾਰ ਨੇ ਇਹ ਵੀ ਫੰਡ ਜਿਹੜੇ ਡੱਕ ਲਏ ਜਾਂ ਪ੍ਰੋਜੈਕਟ ਰੱਦ ਕਰ ਦਿੱਤੇ ਤਾਂ ਸਿੱਧੂ ਸਾਹਿਬ ਫਿਰ ਤਾਂ ਪੰਜਾਬ ਦਾ ਕੋਈ ਵਾਲੀ ਵਾਰਸ ਜਿਹੜਾ ਮੇਰੇ ਕੋਲ ਪਰਮਾਤਮਾ ਹੀ ਹੋਊਗਾ, ਫਿਰ ਤਾਂ ਕੇਂਦਰ ਸਰਕਾਰ ਕੋਲ ਹੋਊਗੀ ਤਾਂ ਪੰਜਾਬ ਸਰਕਾਰ। ਸੋ ਪੰਜਾਬ ਸਰਕਾਰ ਨੂੰ ਚਾਹੀਦਾ ਕਿ ਇਹ ਜਿਹੜੀ ਅਫਸਰਸ਼ਾਹੀ ਵਿਗੜੀ ਆ ਇਸ ਨੂੰ ਨੱਥ ਪਾਉਣ ਵਾਸਤੇ ਠੀਕ ਜੋ ਕਦਮ ਚੁੱਕੇ ਜਾਣ, ਤਾਂ ਜੋ ਪੰਜਾਬ ਦੇ ਲੋਕ ਕਿਸੇ ਕਿਸਮ ਦਾ ਜਿਹੜਾ ਆ ਜ਼ਮਾਨਾ ਨਾ ਭੁਗਤਣ ਕਿ ਉਹਨਾਂ ਨੇ Aam Aadmi Party ਨੂੰ ਬਦਲਾਅ ਦੇ ਵਿੱਚ ਲਿਆਂਦਾ ਤੇ Aam Aadmi Party ਹਰ ਫਰੰਟ ਤੇ ਫੇਲ ਹੁੰਦੇ ਆ ਪੰਜਾਬ ਦੇ ਲੋਕਾਂ ਨੂੰ ਇੱਕ ਸਜ਼ਾ ਜਿਹੜੀ ਆ ਉਹ ਦੇ ਰਹੀ ਆ। ਸੋ ਸਰਕਾਰ ਨੂੰ ਚਾਹੀਦਾ ਕਿ ਸਖਤ ਕਦਮ ਚੁੱਕੇ ਤੇ ਕੇਂਦਰ ਸਰਕਾਰ ਜਿਹੜੀ ਨਿਰਧਾਰਤ ਸ਼ਰਤਾਂ ਕਰਦੀ ਹੈ ਉਹਨਾਂ ਸ਼ਰਤਾਂ ਨੂੰ ਪੂਰਾ ਕਰੇ। ਸਿੱਧੂ ਸਾਹਿਬ, ਪੰਜਾਬ ਸਰਕਾਰ ਨੂੰ ਜ਼ਰੂਰ ਇਹ ਗੱਲ ਚਾਹੀਦੀ ਜੀ।
ਬਿਲਕੁਲ ਜੀ। ਉਧਰ ਕਹਿੰਦੇ ਕਿ ਕੇਂਦਰ ਸਰਕਾਰ ਦੇ ਰਾਜ ਸਭਾ ਮੈਂਬਰਾਂ ਦੀ ਗਿਣਤੀ ਨੱਬੇ ਤੋਂ ਕਹਿੰਦੇ ਥੱਲੇ ਹੋ ਗਈ ਹੈ ਤੇ ਅਣਖੀ ਸਾਹਿਬ ਉਹ ਘੱਟ ਗਿਣਤੀ 'ਚ ਚਲੇ ਗਏ ਆ। ਹੁਣ ਰਾਜ ਸਭਾ ਦੇ ਵਿੱਚ ਜਿਹੋ ਜਿਹੀ ਮਨਮਰਜ਼ੀ ਇਹਨਾਂ ਦੀ ਚੱਲਦੀ ਸੀ, ਹੁਣ ਚੱਲਦੀ ਨਹੀਂ, ਕਹਿੰਦੇ ਉੱਥੇ ਵੀ ਨਹੀਂ। ਹੁਣ ਕੀ ਹੋਊਗਾ ਜੀ ਅੱਗੇ? ਕੋਈ ਭਰਪਾਈ ਕਰ ਲੇਗੀ ਕੇਂਦਰ ਸਰਕਾਰ, ਆਪਣੇ ਰਾਜ ਸਭਾ ਮੈਂਬਰ ਕਿਸੇ ਤਰੀਕੇ ਪੂਰੇ ਕਰ ਲੂ ਜਾਂ ਨਹੀਂ?
ਆ ਸਿੱਧੂ ਸਾਹਿਬ ਬਿਲਕੁਲ, ਰਾਜ ਸਭਾ 'ਚ ਜਿਹੜੀ ਇਹ ਪਹਿਲੀ ਵਾਰੀ ਹੈ ਕਹਿੰਦੇ ਕਿ ਨੱਬੇ ਮੈਂਬਰਾਂ ਤੋਂ ਘੱਟ ਕੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਮੈਂਬਰ ਉਹ ਛਿਆਸੀ ਜਿਹੜੇ ਰਹਿ ਗਏ ਆ, ਔਰ ਇਸ ਵੇਲੇ ਕੁੱਲ ਜਿਹੜੀ ਮੈਂਬਰਾਂ ਦੀ ਗਿਣਤੀ ਦੋ ਸੌ ਛੱਬੀ ਹੈ, ਜਿਨ੍ਹਾਂ ਦੇ ਵਿੱਚ ਛੱਬੀ ਜਿਹੜੇ ਨੇ ਉਹ ਕਾਂਗਰਸ ਪਾਰਟੀ ਦੇ ਨੇ ਤੇ ਤ੍ਰਿਣਮੂਲ ਕਾਂਗਰਸ ਦੇ ਜਿਹੜੇ ਉਹ ਤੇਰਾਂ ਜਿਹੜੇ ਰਾਜ ਸਭਾ ਮੈਂਬਰ ਹੈਗੇ। ਹੁਣ ਭਾਜਪਾ ਨੂੰ ਇਹ ਚਾਹੀਦਾ ਕਿ ਜਿਸ ਤਰੀਕੇ ਨਾਲ ਭਾਜਪਾ ਲੋਕ ਸਭਾ ਦੇ ਵਿੱਚ ਹੈ ਤਾਂ ਪੂਰਨ ਬਹੁਮਤ ਦੇ ਵਿੱਚ ਸਰਕਾਰ ਉਹਨਾਂ ਦੀ ਜ਼ਰੂਰ ਆ, ਪਰ ਉਹ ਸਰਕਾਰ ਜਿਹੜੀ ਆ ਉਹ ਵਿਸਾਖੀਆਂ ਦੇ ਸਹਾਰੇ ਆ, ਇੱਕ ਪਾਸੇ ਨਤੀਸ਼ ਬਾਬੂ ਤੇ ਦੂਸਰੇ ਪਾਸੇ ਚੰਦਰ ਬਾਬੂ ਨਾਇਡੂ, ਦੋ ਵਿਸਾਖੀਆਂ ਨੇ। ਤਾਂ ਜੇਕਰ ਰਾਜ ਸਭਾ ਦੇ ਵਿੱਚ ਵੀ ਸਿੱਧੂ ਸਾਹਿਬ ਅਜਿਹੀ ਸਥਿਤੀ ਜਿਹੜੀ ਰਹਿੰਦੀ ਹੈ ਤਾਂ ਫਿਰ ਤਾਂ ਸੁਭਾਵਿਕ ਹੈ ਕਿ ਸਰਕਾਰ ਆਪਣੀ ਮਨਮਰਜ਼ੀ ਨਾਲ ਜਿਹੜਾ ਤੁਸੀਂ ਗੱਲ ਕੀਤੀ ਕਿ ਉਸ ਤਰੀਕੇ ਨਾਲ ਕੰਮਕਾਜ ਕਰ ਨਹੀਂ ਸਕੂਗੀ। ਬਾਕੀ ਸਰਕਾਰ ਨੂੰ ਇਹ ਗੱਲ ਹੈਗੀ, ਕੇਂਦਰ ਸਰਕਾਰ ਨੂੰ ਆਸ ਹੈ ਕਿ ਆਉਂਦਿਆਂ ਦਿਨਾਂ 'ਚ ਰਾਜ ਸਭਾ ਦੀਆਂ ਚੋਣਾਂ ਦਾ ਜਿਹੜਾ ਐਲਾਨ ਜਿਹੜਾ ਉਹ ਹੋ ਸਕਦਾ, ਹਰਿਆਣੇ ਦੇ ਵਿੱਚ ਕੁਝ ਸੀਟ ਜਿਹੜੀ ਆ ਉਹ ਭਰਪਾਈ ਜਿਹੜੀ ਉਹ ਕੀਤੀ ਜਾ ਸਕਦੀ ਹੈ, ਔਰ ਇਹਦੇ ਨਾਲ ਹੀ ਨਾਲ ਜਿਹੜੇ ਦੂਜੇ ਪਾਸੇ ਦੱਖਣ ਦੇ ਜਿਹੜੇ ਕੁਝ ਰਾਜ ਨੇ ਉੱਥੋਂ ਵੀ ਭਾਜਪਾ ਨੂੰ ਜਿਹੜੀ ਆਸ ਹੈਗੀ ਆ ਕਿ ਉੱਥੋਂ ਦੇ ਉਹਨਾਂ ਦੇ ਰਾਜ ਸਭਾ ਜਿਹੜੇ ਮੈਂਬਰ ਜਿਹੜੇ ਉਹ ਆ ਸਕਦੇ ਨੇ। ਬਾਕੀ ਸਿੱਧੂ ਸਾਹਿਬ ਰਾਜ ਸਭਾ ਦੇ ਵਿੱਚ ਜਿਹੜੀ ਸਥਿਤੀ ਗੱਲ ਕਰਦੀ ਏ ਕਿ ਜਿਸ ਤਰੀਕੇ ਦੀਆਂ ਮਨਮਰਜ਼ੀਆਂ ਬੀਤੇ ਸਮੇਂ 'ਚ ਹੋਈਆਂ ਨੇ, ਹੁਣ ਮੇਰਾ ਨਹੀਂ ਖਿਆਲ ਕਿ ਕੇਂਦਰ ਸਰਕਾਰ ਜਿਹੜੀ ਆ ਉਹੋ ਜਿਹੀਆਂ ਮਨਮਰਜ਼ੀਆਂ ਗੱਲ ਕਰ ਸਕੇ, ਕਿਉਂਕਿ ਮਿਆਦ ਜਿਹੜੇ ਰਾਜ ਸਭਾ ਦੇ ਮੈਂਬਰਾਂ ਦੀ ਮਿਆਦ ਉਹ ਛੇ ਸਾਲ ਤੱਕ ਹੁੰਦੀ ਆ, ਤਾਂ ਪੋਸਟਾਂ ਜਿੰਨਾ ਚਿਰ ਭਰਦੀਆਂ ਜਾਂ ਫਿਲ ਕਰਦੀਆਂ ਓਨਾ ਚਿਰ ਤੋਂ ਕਾਫੀ ਜਿਹੜਾ ਉਹ ਟਾਈਮ ਜਿਹੜਾ ਉਹ ਲੱਗ ਜਾਂਦਾ।
ਠੀਕ ਆ ਕਿ ਇਹ ਹੋ ਸਕਦਾ ਕਿ ਦੋ ਢਾਈ ਸਾਲਾਂ ਬਾਅਦ ਭਾਜਪਾ ਜਿਹੜੀ ਇਸ ਭਰਪਾਈ ਨੂੰ ਜਿਹੜਾ ਪੂਰਾ ਕਰ ਸਕੇ, ਪਰ ਮੌਜੂਦਾ ਸਮੇਂ ਦੇ ਵਿੱਚ ਸਿੱਧੂ ਸਾਹਿਬ ਜਿਹੜੀ ਤਰਾਸਦੀ ਹੈ ਉਹ ਜਿੱਥੇ ਲੋਕ ਸਭਾ ਦੇ ਵਿੱਚ ਵੀ ਵਿਸਾਖੀ ਦੇ ਸਹਾਰੇ ਆ, ਉੱਥੇ ਰਾਜ ਸਭਾ ਦੇ ਵਿੱਚ ਵੀ ਭਾਜਪਾ ਦੀ ਜਿਹੜੀ ਸਥਿਤੀ ਹੈ ਸੁਖਵਿੰਦਰ ਜੀ ਮਾੜੀ ਹੁੰਦੀ ਜਾ ਰਹੀ ਹੈ। ਦੇਖੋ ਹੁਣ ਆਉਂਦਿਆਂ ਦਿਨਾਂ ਦੇ ਵਿੱਚ ਕਿਉਂਕਿ ਪਾਰਟੀਆਂ ਦੇ ਹਰ ਪਾਰਟੀ ਨੇ ਜਿਹੜਾ ਜ਼ੋਰ ਜਿਹੜਾ ਉਹ ਲਾਉਣਾ ਹੁੰਦਾ, ਤਾਂ ਉੱਥੇ ਵਿਧਾਇਕਾਂ ਦੇ ਹਿਸਾਬ ਨਾਲ ਰਾਜ ਸਭਾ ਮੈਂਬਰਾਂ ਦੀ ਜਿਹੜੀ ਚੋਣ ਹੁੰਦੀ ਹੈਗੀ ਹੈ। ਹੁਣ ਦੇਖਦੇ ਹਾਂ ਕਿ ਅਗਲੇ ਦਿਨਾਂ 'ਚ ਭਾਜਪਾ ਆਪਣੀ ਇਸ ਭਰਪਾਈ ਨੂੰ ਕਰਨ ਵਾਸਤੇ ਕਿਹੜੇ ਕਿਹੜੇ ਯਤਨ ਕਰਦੀ ਹੈ, ਪਰ ਮੌਜੂਦਾ ਸਥਿਤੀ ਜਿਹੜੀ ਆ ਇਸ ਵੇਲੇ ਭਾਜਪਾ ਦੀ ਰਾਜ ਸਭਾ ਦੇ ਵਿੱਚ ਜ਼ਰੂਰ ਕਮਜ਼ੋਰ ਜਿਹੜੀ ਦਿਖਾਈ ਦੇ ਰਹੀ ਜੀ।
ਹੂੰ ਚਲੋ ਅਣਖੀ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਤਾਂ ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।